ਆਸਟ੍ਰੇਲੀਆ ਦੇ ਸ਼ਹਿਰ ਮੈਲਬਰਨ ਵਿਖੇ ਪੰਜਾਬ ਦੇ ਪਿੰਡ ਹਿੰਮਤਪੁਰਾ ਵਾਸੀਆਂ ਵੱਲੋਂ ਇੱਕ ਵਿਸ਼ੇਸ਼ ਹਿੰਮਤਪੁਰਾ ਨਾਈਟ ਦਾ ਆਯੋਜਨ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਸ ਨਾਈਟ ਸਮਾਗਮ ਵਿੱਚ ਮੈਲਬਰਨ ਦੇ ਆਸ-ਪਾਸ ਦੇ ਖੇਤਰਾਂ ਵਿੱਚੋਂ ਪਿੰਡ ਹਿੰਮਤਪੁਰਾ ਨਾਲ ਸੰਬੰਧਿਤ ਪਰਿਵਾਰ ਹੁੰਮ ਹੁਮਾ ਕੇ ਪਹੁੰਚਦੇ ਨੇ। ਇਸ ਵਾਰ ਇਸ ਸਮਾਗਮ ਦੀ ਵਿਸ਼ੇਸ਼ਤਾ ਇਹ ਵੀ ਸੀ ਕਿ ਧਰਤੀ ਦੇ ਦੂਜੇ ਪਾਸਿਓਂ ਯੂਕੇ ਤੋਂ Punj Darya UK ਦੇ ਮੁੱਖ ਸੰਪਾਦਕ ਮਨਦੀਪ ਖੁਰਮੀ ਹਿੰਮਤਪੁਰਾ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। 200 ਦੇ ਲਗਭਗ ਹਿੰਮਤਪੁਰੀਆਂ ਦੀ ਇਸ ਵਿਸ਼ੇਸ਼ ਇਕੱਤਰਤਾ ਦੌਰਾਨ ਸਭ ਤੋਂ ਪਹਿਲਾਂ ਸ਼ੁਰੂਆਤ ਰੁਪਿੰਦਰ ਸਿੰਘ ਸਿੱਧੂ ਦੇ ਬੋਲਾਂ ਨਾਲ ਹੋਈ। ਉਹਨਾਂ ਬਹੁਤ ਹੀ ਸੁਲਝੇ ਹੋਏ ਆਪਣੇ ਵਿਲੱਖਣ ਅੰਦਾਜ਼ ਵਿੱਚ ਹਾਜ਼ਰੀਨ ਨੂੰ ਜੀ ਆਇਆਂ ਕਿਹਾ। ਇਸ ਉਪਰੰਤ ਜਦੋਂ ਮਨਦੀਪ ਖੁਰਮੀ ਹਿੰਮਤਪੁਰਾ ਨੂੰ ਮੰਚ ਤੇ ਆਉਣ ਲਈ ਸੱਦਾ ਦਿੱਤਾ ਤਾਂ ਸਮੁੱਚਾ ਪੰਡਾਲ ਤਾੜੀਆਂ ਨਾਲ ਗੂੰਜ ਉੱਠਿਆ। ਆਪਣੇ ਸੰਬੋਧਨ ਦੌਰਾਨ ਮਨਦੀਪ ਖੁਰਮੀ ਹਿੰਮਤਪੁਰਾ ਨੇ ਆਪਣੇ ਹੁਣ ਤੱਕ ਦੇ ਸਾਹਿਤਕ ਤੇ ਪੱਤਰਕਾਰਤਾ ਦੇ ਸਫ਼ਰ ਦੀ ਸਾਂਝ ਪਾਈ। ਉਹਨਾਂ ਖਾਸ ਤੌਰ ਤੇ ਆਪਣੇ ਨਾਮ ਦੇ ਨਾਲ ਪਿੰਡ ਦਾ ਨਾਂ ਜੁੜੇ ਹੋਣ ਦੀ ਕਹਾਣੀ ਨੂੰ ਸਾਂਝਾ ਕਰਦਿਆਂ ਇਸ ਦਾ ਸਿਹਰਾ ਵਿਸ਼ਵ ਪ੍ਰਸਿੱਧ ਨਾਵਲਕਾਰ ਸ਼ਿਵਚਰਨ ਜੱਗੀ ਕੁੱਸਾ ਦੇ ਸਿਰ ਬੰਨ੍ਹਿਆ। ਉਹਨਾਂ ਕਿਹਾ ਕਿ ਜੱਗੀ ਕੁੱਸਾ ਦੀ ਇੱਕ ਮੱਤ ਸਲਾਹ ਨੇ ਉਹਨਾਂ ਨੂੰ ਆਪਣੇ ਨਾਮ ਨਾਲ ਪਿੰਡ ਦਾ ਨਾਂ ਜੋੜ ਕੇ ਰੱਖਣ ਲਈ ਪ੍ਰੇਰਿਤ ਕੀਤਾ ਸੀ। ਇਸ ਦੇ ਨਾਲ ਹੀ ਉਹਨਾਂ ਆਪਣੇ ਵੱਲੋਂ ਤਿਆਰ ਕੀਤੀ ਗਈ ਵੈਬਸਾਈਟ himmatpura.com ਦੇ ਸਫ਼ਰ ਬਾਰੇ ਵੀ ਭਾਵਪੂਰਤ ਵਿਚਾਰ ਪੇਸ਼ ਕੀਤੇ। ਉਹਨਾਂ ਆਸਟ੍ਰੇਲੀਆ 'ਚ ਵਸਦੇ ਹਿੰਮਤਪੁਰੀਆਂ ਨੂੰ ਇਸ ਵਡੇਰੇ ਉਦਮ ਦੀ ਵਧਾਈ ਦਿੰਦਿਆਂ ਦੇਸ਼ ਲਈ ਸ਼ਹੀਦ ਹੋਏ ਪਿੰਡ ਦੇ ਜੰਮਪਲ ਮੇਜਰ ਰਾਮ ਸਿੰਘ ਜੀ ਦੀ ਯਾਦਗਾਰ ਸਥਾਪਿਤ ਕਰਨ ਲਈ ਇਕਜੁੱਟ ਹੋਣ ਦਾ ਸੱਦਾ ਦਿੱਤਾ, ਜਿਸ ਤੇ ਮੋਹਰ ਲਾਉਂਦਿਆਂ ਲੇਖਕ ਤੇ ਸੇਵਾ ਮੁਕਤ ਅਧਿਆਪਕ ਗੁਰਬਖਸ਼ ਸਿੰਘ ਸਿੱਧੂ ਜੀ ਵੱਲੋਂ 1 ਲੱਖ ਰੁਪਏ ਅਤੇ ਲੋੜ ਅਨੁਸਾਰ ਜਗ੍ਹਾ ਦੇਣ ਦੀ ਪੇਸ਼ਕਸ਼ ਪਹਿਲ ਵਜੋਂ ਕੀਤੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਸਮੇਂ ਮਨਦੀਪ ਖੁਰਮੀ ਹਿੰਮਤਪੁਰਾ ਨੇ ਆਪਣੇ ਸੰਬੋਧਨ ਦੌਰਾਨ ਕੀ ਕਿਹਾ।
ਸਭ ਤੋਂ ਪਹਿਲਾਂ ਅਸੀਂ ਹੁਣ ਸੱਦਾ ਦੇਣ ਜਾ ਰਹੇ ਹਾਂ, ਸਾਡਾ ਇੱਕ ਬੜੀ ਦੂਰ ਤੋਂ, ਦੁਨੀਆ ਦੇ ਦੂਜੇ ਹਿੱਸੇ ਤੋਂ 24 ਘੰਟੇ ਫਲਾਈਟ ਲੈ ਕੇ ਸਿਰਫ ਉਚੇਚੇ ਤੌਰ ਤੇ ਸਿਰਫ ਇਸ ਹਿੰਮਤਪੁਰਾ ਨਾਈਟ ਵਿੱਚ ਸ਼ਾਮਲ ਹੋਣ ਲਈ, ਉਹਦੀਆਂ ਛੁੱਟੀਆਂ ਸੀ ਇੰਗਲੈਂਡ ਦੇ ਵਿੱਚ, ਸਕਾਟਲੈਂਡ ਦੇ ਵਿੱਚ ਰਹਿੰਦਾ ਸਾਡਾ ਗੱਭਰੂ ਪਿੰਡ ਦਾ, ਇਹ ਸੱਭਿਆਚਾਰਕ ਗਤੀਵਿਧੀਆਂ ਨਾਲ ਜੁੜਿਆ ਹੋਇਆ, ਜਾਣ ਪਛਾਣ ਦਾ ਕੋਈ ਮੁਹਤਾਜ ਨਹੀਂ ਇਹ, ਤੇ ਆਪਣੇ ਸਾਹਿਤ ਦੇ ਖੇਤਰ ਦਾ ਹੋਰ ਵੀ ਜਿਹੜੀਆਂ ਆਪਣੀਆਂ ਗਤੀਵਿਧੀਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ, ਸਾਡੇ ਹਿੰਮਤਪੁਰੇ ਦਾ ਮਾਣ ਮਨਦੀਪ ਖੁਰਮੀ ਸਕਾਟਲੈਂਡ ਤੋਂ ਸਾਡੇ ਵਿੱਚ ਪਹੁੰਚਿਆ। ਤੇ ਜ਼ੋਰਦਾਰ ਤਾੜੀਆਂ ਮਨਦੀਪ ਖੁਰਮੀ ਲਈ। ਜੋ ਵੀ ਸੋਸ਼ਲ ਮੀਡੀਆ ਦੇ ਨਾਲ ਹੋਏ ਨੇ, ਉਹਨਾਂ ਸਾਰਿਆਂ ਨੂੰ ਨਾਂ ਦਾ ਮੇਰੇ ਖਿਆਲ ਵਿੱਚ ਮੇਰੇ ਲਈ ਲੈਣ ਦੀ ਲੋੜ ਨਹੀਂ, ਉਹ ਸਾਰੇ ਇਸ ਨੂੰ ਜਾਣਦੇ ਹੀ ਨੇ। ਤੇ ਮਨਦੀਪ ਸਾਡੇ ਕੋਲੇ ਉਚੇਚੇ ਤੌਰ ਤੇ ਇਸ ਹਿੰਮਤਪੁਰਾ ਨਾਈਟ ਵਿੱਚ, ਇਹ ਵੀ ਇੱਕ ਹਿੰਮਤ ਆ ਤੇ ਹਿੰਮਤਪੁਰੇ ਦੇ ਨਾਲ ਇਹ ਵੀ ਇੱਕ ਜੁੜਦੇ ਆ ਕਿ ਹਿੰਮਤਪੁਰੀਏ ਕਿਵੇਂ ਹਿੰਮਤ ਮਾਰਦੇ ਨੇ। ਤੇ ਮਨਦੀਪ ਨੇ ਹਿੰਮਤ ਮਾਰ ਕੇ ਦਿਖਾਈ ਆ ਤੇ ਇਹ ਇੱਕ ਸਾਡੇ ਲਈ ਬੜੀ ਮਾਣ ਦੀ ਗੱਲ ਆ। ਮਨਦੀਪ, ਜੀ ਆਇਆਂ ਨੂੰ। ਮੈਂ ਸਾਰਿਆਂ ਵੱਲੋਂ, ਜਿੰਨੇ ਵੀ ਸਾਡੇ ਹਿੰਮਤਪੁਰੇ ਦੇ ਅੱਜ ਪਰਿਵਾਰ ਇੱਥੇ ਪਹੁੰਚੇ ਨੇ, ਅਸੀਂ ਸਾਰਿਆਂ ਵੱਲੋਂ ਤੁਹਾਨੂੰ ਜੀ ਆਇਆਂ ਆਖਦੇ ਨੇ। ਸਾਡੇ ਲਈ ਤੁਸੀਂ ਆ ਪਹੁੰਚੇ, ਮਾਣ ਵਧਾਇਆ, ਇਹ ਇੱਕ ਛੋਟੀ ਗੱਲ ਨਹੀਂ। ਤੇ ਅਸੀਂ ਸ਼ੁਰੂਆਤ ਹੀ ਅੱਜ ਦੀ ਹਿੰਮਤਪੁਰਾ ਨਾਈਟ, ਅਸੀਂ ਇਹ ਸੋਚਿਆ ਕਿ ਜਿਹੜਾ ਬੰਦਾ ਸਾਡਾ ਇੰਨੀ ਦੂਰੋਂ ਹਿੰਮਤ ਮਾਰ ਕੇ ਆਇਆ, ਉਹ ਤੋਂ ਇੱਕ ਹਿੰਮਤ ਹੋਰ ਮਰਵਾਈਏ, ਠੀਕ ਹੈ। ਸੋ ਅਸੀਂ ਕਹਿੰਦੇ ਹਾਂ ਕਿ ਅੱਜ ਦੇ ਸਮਾਗਮ ਦੀ ਸ਼ੁਰੂਆਤ ਤੁਹਾਡੇ ਤੋਂ ਕਰਵਾਈ ਜਾਵੇ ਕਿ ਹਿੰਮਤ ਆਸਟ੍ਰੇਲੀਆ ਦੇ ਵਿੱਚ ਆ ਕੇ ਕਿਵੇਂ ਜਿਹਾ ਲੱਗਿਆ ਤੇ ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ, ਤੁਸੀਂ ਆਪਣੇ ਸ਼ਬਦਾਂ ਵਿੱਚ ਬੋਲ ਕੇ ਦੱਸ ਸਕਦੇ ਹੋ।
ਸਭ ਤੋਂ ਪਹਿਲਾਂ ਛੋਟੇ ਬੱਚਿਆਂ ਨੂੰ ਪਿਆਰ, ਹਾਣੀਆਂ ਨੂੰ ਗਲਵੱਕੜੀ ਤੇ ਵੱਡਿਆਂ ਦੇ ਪੈਰੀਂ ਪੈਣਾ। ਮੈਂ ਪਹਿਲਾਂ ਹੀ ਰੁਪਿੰਦਰ ਨੂੰ ਕਹਿੰਦਾ ਸੀ, ਮੈਂ ਜਿੱਥੋਂ ਪਿੰਡ ਦੀ ਗੱਲ ਆਉਂਦੀ ਹੈ ਤੇ ਮੈਂ ਥੋੜ੍ਹਾ ਜਿਹਾ ਭਾਵੁਕ ਹੋ ਜਾਂਦਾ। ਇਹਨੇ ਹਿੰਮਤ ਦੀ ਗੱਲ ਕੀਤੀ ਆ, ਮੈਂ ਹਿੰਮਤ ਦਾ ਪਿਓ ਆ ਤੇ ਹਿੰਮਤ ਕਿਉਂ ਨਾ ਕਰਦਾ। ਆਪਣੇ ਬੇਟੇ ਦਾ ਨਾਂ ਹਿੰਮਤ, ਪਿੰਡ ਹਿੰਮਤਪੁਰਾ। ਤੇ ਜੇ ਹਿੰਮਤਪੁਰੇ ਚੋਂ ਮੈਨੂੰ ਆਵਾਜ਼ ਵੱਜੀ ਹੁੰਦੀ, ਇਹ ਤਾਂ ਇੱਕ 24 ਘੰਟੇ ਦਾ ਸਫ਼ਰ ਕਹਿ ਸਕਦੇ ਆਪਾਂ। ਮੈਂ ਇੰਨਾ ਕੁ ਕਹਿ ਸਕਦਾ ਕਿ ਸ਼ਮਸ਼ਾਨ ਘਾਟ 'ਚ ਪਿਆ ਵੀ ਉੱਠ ਕੇ ਆ ਜਾਂਦਾ। ਹਿੰਮਤਪੁਰੇ ਤੋਂ ਵੱਜੀ ਹਾਕ ਤੇ ਅੱਜ ਇੰਨੀਆਂ ਰੂਹਾਂ ਦੇ ਦਰਸ਼ਨ ਕਰਕੇ ਜਿੰਨੀ ਕੁ ਖੁਸ਼ੀ ਮੈਂ ਮਹਿਸੂਸ ਕਰ ਰਿਹਾ, ਮੈਂ ਬੋਲ ਕੇ ਲਿਖ ਕੇ ਦੱਸ ਨਹੀਂ ਸਕਦਾ, ਕਿਉਂਕਿ ਜਿੱਥੇ ਮੇਰੇ ਛੋਟੇ ਵੀਰ ਉਹਨਾਂ ਨੂੰ ਇੱਥੇ ਦੇਖ ਕੇ ਖੁਸ਼ੀ ਹੋਈ ਆ, ਉੱਥੇ ਹੀ ਨਾਲ ਮੇਰੇ ਵੱਡੇ, ਮੇਰੇ ਚਾਚੇ ਤਾਏ, ਉਹਨਾਂ ਨੂੰ, ਮੇਰੇ ਇੱਥੇ ਭੂਆ ਜੀ ਆਏ ਹੋਏ ਆ ਉਹਨਾਂ ਨੂੰ, ਜਾਂ ਚਾਚੀਆਂ ਤਾਈਆਂ, ਉਹਨਾਂ ਨੂੰ ਦੇਖ ਕੇ ਖੁਸ਼ੀ ਹੋਈ ਆ, ਉਹ ਵੀ ਮੈਂ ਬਿਆਨ ਨਹੀਂ ਕਰ ਸਕਦਾ। ਦੂਜੀ ਗੱਲ ਜਿਹੜੀ ਆਸਟ੍ਰੇਲੀਆ ਦੀ ਧਰਤੀ ਤੇ ਆਉਣ ਦਾ ਸਬੱਬ ਹੈ, ਇੱਕ ਖੋਹ ਪੈਂਦੀ ਸੀ ਜਦੋਂ 2 ਸਾਲ ਇੱਥੇ ਹਿੰਮਤਪੁਰਾ ਨਾਈਟ ਮੈਨੂੰ ਰੁਪਿੰਦਰ ਵਰਗਿਆਂ ਨੇ ਲਾਈਵ ਲਿਆ ਫੇਸਬੁੱਕ ਤੇ ਨਾਲ, ਤੇ ਇਉਂ ਜੀ ਕਰਦਾ ਹੁੰਦਾ ਸੀ ਕਿ ਉੱਡ ਕੇ ਪਹੁੰਚੀਏ। ਇਸ ਵਾਰ ਸਾਡਾ ਸਬੱਬ ਇਹ ਬਣਿਆ ਕਿ ਰੁਪਿੰਦਰ ਨੇ ਮੈਨੂੰ ਪਹਿਲਾਂ ਪੁੱਛਿਆ ਕਿ ਅਸੀਂ ਨਾਈਟ ਕਰਨੀ ਆ, ਦੱਸ ਵੀ ਆ ਸਕਦਾ, ਪਰ ਮੇਰੀ ਮਜਬੂਰੀ ਸੀ ਕਿ ਮੇਰੀਆਂ ਛੁੱਟੀਆਂ ਜੂਨ ਮਹੀਨੇ ਹੋਣੀਆਂ ਸੀ, ਤੇ ਇਹਨਾਂ ਨੇ ਆਪਣੇ ਵੱਲੋਂ ਇੱਕ ਦੂਜੇ ਦੇ ਨਾਲ ਗੱਲਬਾਤ ਕਰਕੇ ਸੈਟਿੰਗ ਇਹ ਕੀਤੀ ਕਿ ਜਦੋਂ ਤੂੰ ਆਏਂਗਾ ਅਸੀਂ ਉਦੋਂ ਹੀ ਨਾਈਟ ਕਰਾਂਗੇ। ਮੇਰੇ ਲਈ ਇਹ ਮਾਣ ਵਾਲੀ ਗੱਲ ਸੀ। ਤੇ ਜਦੋਂ ਪਿੰਡ ਨੂੰ ਮਿਲਣਾ, ਪਿੰਡ ਦੇ ਲੋਕਾਂ ਨੂੰ ਮਿਲਣਾ, ਤਾਂ ਮੈਨੂੰ ਲੱਗਿਆ ਕਿ ਇਹ ਸਫ਼ਰ ਵੀ ਤਾਂ ਕੁਝ ਵੀ ਨਹੀਂਗਾ। ਤੇ ਮੈਂ ਸਾਰਿਆਂ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਖਾਤਰ, ਯਾਨੀ ਕਿ ਇੱਕ ਬੱਚੀ ਦੀ ਖਾਤਰ ਵਗ ਤੇ ਆਇਆ ਮਾਰਿਆ, ਮੈਂ ਤਾਂ ਇਸ ਕਰਕੇ ਖੁਸ਼ੀ ਆ ਮੈਨੂੰ। ਦੂਜੀ ਜਿਹੜਾ ਤੁਸੀਂ ਇੱਥੇ ਹਿੰਮਤਪੁਰਾ ਤੁਸੀਂ ਇੱਥੇ ਵਸਾਇਆ, ਮੈਂ ਕਹੂੰਗਾ ਕਿ ਸਾਡੇ ਇੰਗਲੈਂਡ ਵਸਦੇ ਇੱਕ ਬਹੁਤ ਹੀ ਮੇਰੇ ਸਤਿਕਾਰਯੋਗ ਬਾਪਸਮਾਨ ਡਾਕਟਰ ਤਾਰਾ ਸਿੰਘ ਜੀ ਆਲਮ ਸ਼ਾਇਰ ਆ, ਉਹਨਾਂ ਨੇ ਪੰਜਾਬ ਬਾਰੇ ਲਿਖਿਆ ਸੀ। ਜਿਵੇਂ ਆਪਾਂ ਕਹਿੰਦੇ ਹਾਂ ਪੰਜਾਬ ਪੰਜ ਦਰਿਆ ਦੀ ਧਰਤੀ, ਉਹ ਕਹਿੰਦੇ ਰਿਹਾ ਪੰਜਾਬ ਰਿਹਾ ਨਹੀਂ ਪੰਜ ਦਰਿਆਵਾਂ ਦਾ, ਹੁਣ ਹੋ ਗਿਆ 100 ਸਮੁੰਦਰਾਂ ਦਾ। ਇਸ ਕਰਕੇ ਜਿਹੜਾ ਹਿੰਮਤਪੁਰਾ ਉਹ ਇਕੱਲੇ ਮੋਗੇ ਜ਼ਿਲ੍ਹੇ ਦਾ ਨਹੀਂ ਰਿਹਾ, ਹੁਣ ਤਾਂ ਇਹ ਹੱਦਾਂ ਸਰਹੱਦਾਂ ਟੱਪ ਗਿਆ। ਜਿੰਨੇ ਕੁ ਆਪਾਂ ਇੱਥੇ ਬੈਠੇ ਹਾਂ, ਜਿੰਨੇ ਕੁ ਤੁਸੀਂ ਰੌਸ਼ਨ ਦਿਮਾਗ ਜਾਂ ਮਿਹਨਤੀ ਲੋਕ ਇੱਥੇ ਬੈਠੇ ਹੋ, ਹਿੰਮਤਪੁਰੇ 'ਚ ਇੰਨੇ ਹੈ ਨਹੀਂ ਹੁਣ, ਉੱਥੇ ਨਹੀਂ ਹੋਣੇ, ਉੱਥੇ ਸਾਡੇ ਪਰਿਵਾਰਕ ਜੀ ਰਹਿ ਗਏ। ਪਰ ਜਿਹੜੇ ਚੁਣਵੇਂ ਚੁਣਵੇਂ ਸੀਗੇ ਉਹ ਸਾਰੇ ਦੇ ਸਾਰੇ ਕੋਈ ਕਿੱਥੇ ਆ ਗਿਆ, ਕੋਈ ਕਿੱਥੇ ਆ ਗਿਆ। ਵੱਖ-ਵੱਖ ਮੁਲਕਾਂ 'ਚ ਜਾਣ ਦਾ ਮੌਕਾ ਮਿਲਿਆ, ਪਰ ਜਿਹੜੀ ਰੌਣਕ ਅੱਜ ਤੁਸੀਂ ਇੱਥੇ ਲਾਈ ਹੈ ਉਹ ਤਾਂ ਬਈ ਝੁੱਕ ਕੇ ਹੱਥ ਪੈਰ ਜੋੜ ਕੇ ਸਲਾਮ ਕਹਿਣ ਵਾਲੀ ਗੱਲ ਹੈ।
ਮੈਂ ਇੱਥੇ ਨਾਲ ਜਿਹੜੀ ਬੱਚਿਆਂ ਵਾਲੀ ਗੱਲ ਕਹੂੰਗਾ, ਜਦੋਂ ਵੀ ਅਸੀਂ ਇੱਥੋਂ ਦੇ ਬੱਚੇ, ਖਾਸ ਤੌਰ ਤੇ ਮੈਂ ਆਸ਼ਮਨ ਜਸ਼ਮਨ ਦਾ ਜ਼ਿਕਰ ਕਰੂੰਗਾ, ਨਾਲ ਸਾਡੇ ਰੁਪਿੰਦਰ ਦੇ ਬੇਟੇ ਆਪਣੇ ਗੁਰਵਾਨ ਵਰਗੇ, ਇਹਨਾਂ ਦੀ ਗੱਲ ਕਰੂੰਗਾ, ਕਿਉਂਕਿ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ। ਦੂਜੇ ਬੱਚਿਆਂ ਨੂੰ ਅੱਜ ਮਿਲ ਕੇ ਇਉਂ ਲੱਗਦਾ ਕਿ ਹਿੰਮਤਪੁਰਾ ਤਾਂ ਇੱਥੇ ਹੀ ਵਸ ਗਿਆ। ਉਹ ਹਿੰਮਤਪੁਰਾ ਜਿਹੜਾ ਜਿੱਥੇ ਅਸੀਂ ਪਲੇ ਆ, ਉਹ ਸਾਡੀਆਂ ਯਾਦਾਂ 'ਚ ਬਣਿਆ ਰਹਿਣਾ। ਤੇ ਮੈਂ ਇੱਥੇ ਇੱਕ ਜਿੱਥੇ ਲੋਕ ਬੋਲੀਆਂ ਦੇ ਵਿੱਚ ਜ਼ਿਕਰ ਆਉਂਦਾ ਹਿੰਮਤਪੁਰੇ ਦਾ ਕਿ ਬੀਕਾਨੇਰ ਤੋਂ ਊਠ ਲਿਆਂਦਾ ਦੇ ਕੇ ਰੋਕ 85, ਸਹਿਣੇ ਦੇ ਵਿੱਚ ਝਾਂਜਰ ਬਣਦੀ, ਉਹ ਬੋਲੀ ਆਪਾਂ ਸਾਰਿਆਂ ਨੇ ਸੁਣੀ ਆ। ਸਾਡੇ ਹਿੰਮਤਪੁਰੇ ਲਈ ਇੱਕ ਵੱਡੀ ਗੱਲ ਹੈ ਕਿ ਕਿਤਾਬਾਂ ਦੇ ਵਿੱਚ ਵੀ ਹਿੰਮਤਪੁਰੇ ਦਾ ਜ਼ਿਕਰ ਆਉਂਦਾ। ਕਿਤਾਬਾਂ ਦੇ ਵਿੱਚ ਵੀ ਇੱਕ ਸਾਡੇ ਲੇਖਕ ਆ ਸੁਖਦੇਵ ਮਾਦਪੁਰੀ ਜੀ, ਉਹਨਾਂ ਦਾ ਇੱਕ ਕਿਤਾਬ ਉਹਨਾਂ ਦੀ ਬੋਲੀਆਂ ਦਾ ਪਾਵਾਂ ਬੰਗਲਾ, ਤੇ ਪਿੰਡਾਂ ਵਿੱਚੋਂ ਪਿੰਡ ਸੁਣੀਦਾ ਇੱਕ ਕਾਲਮ ਦੇ ਹੇਠ ਉਹਨਾਂ ਨੇ ਹਿੰਮਤਪੁਰੇ ਬਾਰੇ ਲਿਖਿਆ। ਕਹਿੰਦੇ, ਹਿੰਮਤਪੁਰੇ ਦੇ ਮੁੰਡੇ ਬੰਬਲੇ ਸੱਤ ਪੱਤਣਾਂ ਦੇ ਤਾਰੂ, ਸੂਹਿਆਂ ਕੱਸੀਆਂ ਤੇ ਕਣਕ ਬੀਜਦੇ, ਛੋਲੇ ਬੀਜਦੇ ਮਾਰੂ। ਇੱਕ ਮੁੰਡਾ ਤਾਂ ਫਤਿਹ ਮੁਹੰਮਦ, ਦੂਜਾ ਹੈ ਸਰਦਾਰੂ, ਗਾਮਾ ਬਰਕਤ ਸੌਣ ਨਿਹਾਲਾ ਸਭ ਦੇ ਉੱਤੇ ਬਾਰੂ। ਨਾ ਸਾਰੇ ਮਿਲ ਕੇ ਮੇਲੇ ਜਾਂਦੇ, ਨਾਲੇ ਜਾਂਦਾ ਨਾਰੂ, ਬਸੰਤੀ ਰੀਝਾਂ ਨੂੰ ਚਾਅ ਗਿੱਧੇ ਦਾ ਭਾਰੂ। ਇਹ ਇੱਕ ਉਹ ਬੋਲੀ ਹੈ ਜਿਹੜੀ ਲੁਕੀ ਰਹੀ ਆ ਹੁਣ ਤੱਕ। ਤੇ ਉਸ ਤੋਂ ਬਾਅਦ ਮੈਨੂੰ ਇੱਕ ਸੁਭਾਗ, ਮੈਨੂੰ ਇੱਕ ਸੇਵਾ ਲੱਗੀ ਸੀ ਕਿ himmatpura.com ਨਾਂ ਦੀ ਵੈਬਸਾਈਟ ਬਣਾਈ ਜਾਵੇ। ਜਿਸ ਦਿਨ ਮੇਰੇ ਬੇਟੇ ਦਾ ਜਨਮ ਹੋਇਆ, 30 ਸਤੰਬਰ 2010 ਨੂੰ ਮੈਂ ਉਹ ਵੈਬਸਾਈਟ ਲਾਂਚ ਕੀਤੀ ਸੀ। ਸੋਚਣ ਨੂੰ ਇਹ ਹੋਵੇ ਕਿ ਉਹ ਜਿਹੜੀ himmatpura.com website ਆ, ਚੱਲ ਯਾਰ ਇੱਕ ਵੈਬਸਾਈਟ ਹੈ, 100 ਵੈਬਸਾਈਟਾਂ ਬਣਦੀਆਂ ਇੱਥੇ, ਪਰ ਉਹਦੀ ਖਾਸੀਅਤ ਇਹ ਸੀ ਕਿ ਇੱਕ ਪਿੰਡ ਦੇ ਨਾਂ ਤੇ ਬਣੀ ਹੋਈ ਸਾਹਿਤਿਕ ਵੈਬਸਾਈਟ ਪੂਰੀ ਦੁਨੀਆ ਦੇ ਵਿੱਚੋਂ ਪਹਿਲੀ ਸੀ। ਦੂਜੀ ਉਸ ਵੈਬਸਾਈਟ ਦੀ ਖਾਸੀਅਤ ਇਹ ਸੀ ਕਿ ਜੇ ਕਿਸੇ ਨੇ ਪੂਰੇ ਵਿਸ਼ਵ ਦੇ ਅਖਬਾਰ ਪੜ੍ਹਨੇ ਆ ਤਾਂ ਅਸੀਂ ਸੋਚ ਲੈਂਦੇ ਹਾਂ ਪੂਰੀ ਦੁਨੀਆ ਦੇ ਵਿੱਚ 10 ਹੋਣਗੇ, 20 ਹੋਣਗੇ, 30 ਹੋਣਗੇ, 50 ਹੋਣਗੇ, ਪਰ ਮੈਂ ਜਿਸ ਦਿਨ ਉਹ ਵੈਬਸਾਈਟ ਲਾਂਚ ਕੀਤੀ ਸੀ, ਉਸ ਦਿਨ 380 ਅਖਬਾਰਾਂ ਦੇ ਲਿੰਕ ਉਸ ਵੈਬਸਾਈਟ 'ਚ ਪਾਤੇ ਸੀ। ਤੇ ਜਿਸ ਕਿਸੇ ਨੇ ਵੀ ਕਿਤੋਂ ਦਾ ਵੀ ਅਖਬਾਰ ਪੜ੍ਹਨਾ ਹੁੰਦਾ ਸੀ, ਉਹ ਪਹਿਲਾਂ ਹਿੰਮਤਪੁਰੇ ਆਉਂਦਾ ਹੁੰਦਾ ਸੀ। ਉਹਦੇ ਨਾਲ ਨਾਲ ਇੱਕ ਬੋਲੀ ਹੋਰ ਜੁੜੀ ਸੀ ਕਿ ਨਾ ਸੋਚੋ ਅਖਬਾਰ ਦਾ ਕੇਰਾਂ ਛਪੇ ਦੇਸ਼ ਵਿੱਚ ਕਿਹੜੇ, ਆ ਕੇ ਪੜ੍ਹ ਲਓ ਫੇਰ ਦੋਸਤੋ ਹਿੰਮਤਪੁਰੇ ਦੇ ਵਿਹੜੇ। ਇਹ ਹੈ ਉਹੀ ਹਿੰਮਤਪੁਰਾ ਜਿੱਥੇ ਅੱਜ ਵੀ ਬਣਦੀਆਂ ਕਹੀਆਂ, ਪਰ ਟਾਇਰਾਂ ਵਾਲੇ ਕਰਾਹਾਂ ਕਰਕੇ ਜੱਗ ਵਿੱਚ ਧੂਮਾਂ ਪਈਆਂ। ਇਹ ਹਿੰਮਤਪੁਰਾ ਹੁਣ ਜਾਣਿਆ ਜਾਂਦਾ ਅਖਬਾਰਾਂ ਦਾ ਖਜ਼ਾਨਾ, ਇੱਕ ਵਾਰ ਗੂਗਲ ਵਿੱਚ ਭਰ ਕੇ ਦੇਖੀਂ ਹਿੰਮਤਪੁਰਾ ਜਵਾਨਾ। ਇੱਕ ਬੋਲੀ ਮੈਂ ਆਪਣੇ ਵੱਲੋਂ ਲਿਖੀ ਸੀ, ਯਾਨੀ ਕਿ ਮੇਰੀ ਗਿਆਨ ਦੇ ਵਿੱਚ ਇਹ ਤਿੰਨ ਬੋਲੀਆਂ ਹਿੰਮਤਪੁਰੇ ਦੇ ਨਾਲ ਜੁੜੀਆਂ। ਜਦੋਂ ਵੀ ਕਿਤੇ ਹਿੰਮਤਪੁਰੇ ਦੀ ਗੱਲ ਚੱਲਦੀ ਹੈ ਤਾਂ ਸਾਨੂੰ ਮਾਣ ਇਸ ਗੱਲ ਦਾ ਹੀ ਹੁੰਦਾ ਕਿ ਅਸੀਂ ਹਿੰਮਤਪੁਰੇ ਦੇ ਜੰਮੇ ਜਾਏ ਹਾਂ। ਮੇਰੀ ਗੁਸਤਾਖੀ ਕਹਿ ਲਓ, ਮੇਰੀ ਨਾਕਾਮੀ ਕਹਿ ਲਓ ਜਾਂ ਮੇਰੀ ਅਣਜਾਣਤਾ ਕਹਿ ਲਓ, ਜਦੋਂ ਮੈਂ ਪੱਤਰਕਾਰੀ ਦੇ ਵਿੱਚ ਵੀ ਆਇਆ, ਜਦੋਂ ਮੈਂ ਪੰਜਾਬ ਰਹਿੰਦਿਆਂ ਅਜੀਤ ਜਾਂ ਨਵੇਂ ਜ਼ਮਾਨੇ ਸੀ, ਤੇ ਮੈਂ ਖਬਰ ਦੇ ਵਿੱਚ ਸਟੇਸ਼ਨ ਦੇ ਨਾਲ ਮਨਦੀਪ ਖੁਰਮੀ ਲਿਖਦਾ ਹੁੰਦਾ ਸੀ ਇਕੱਲਾ।
ਸ਼ਿਵਚਰਨ ਜੱਗੀ ਕੁੱਸਾ ਨਾਵਲਕਾਰ, ਤੁਸੀਂ ਉਹਨਾਂ ਨੂੰ ਜਾਣਦੇ ਹੋ, ਪੂਰੀ ਦੁਨੀਆ ਦੇ ਵਿੱਚ ਧੁੰਮ ਤੇ ਉਹ ਮੇਰੇ ਵੱਡੇ ਭਾਈ, ਮੇਰੇ ਪਿਓ ਵਾਂਗੂ ਮੇਰੇ ਨਾਲ ਇੰਗਲੈਂਡ ਦੇ ਵਿੱਚ ਵਿਚਰੇ। ਉਹਨਾਂ ਨੇ ਇੱਕ ਮੱਤ ਦਿੱਤੀ ਮੈਨੂੰ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ। ਉਹ ਇਹ ਸੀ ਕਿ ਮੈਨੂੰ ਕਹਿੰਦੇ ਵੀ ਪੁੱਤਰਾ, ਆਪਦੇ ਨਾਂ ਦੇ ਨਾਲ ਪਿੰਡ ਦਾ ਨਾਂ ਲਾਇਆ ਕਰ, ਕਿਉਂਕਿ ਉਹਨਾਂ ਦਾ ਨਾਂ ਸ਼ਿਵਚਰਨ, ਛੋਟਾ ਨਾਂ ਜੱਗੀ ਆ ਤੇ ਪਿੰਡ ਦਾ ਨਾਂ ਕੁੱਸਾ। ਮੈਂ ਹੁਣ ਆਪਦਾ ਨਾਂ ਤੇ ਗੋਤ ਲਾਉਂਦਾ ਸੀ। ਉਹ ਮੈਨੂੰ ਕਹਿੰਦੇ ਵੀ ਮਨਦੀਪ ਇਸ ਦੁਨੀਆ ਤੇ ਹਜ਼ਾਰਾਂ ਨਹੀਂ ਤਾਂ ਚਲੋ ਸੈਂਕੜੇ ਹੋ ਸਕਦੇ ਆ, ਜੇ ਮਨਦੀਪ ਖੁਰਮੀ ਦੀ ਗੱਲ ਕरें ਤੁਹਾਡਾ ਗੋਤ ਬਹੁਤ ਘੱਟ ਆ, ਉਹ ਵੀ ਬਹੁਤ ਹੋ ਸਕਦੇ ਆ, ਪਰ ਮਨਦੀਪ ਖੁਰਮੀ ਤੇ ਹਿੰਮਤਪੁਰਾ ਤੂੰ ਪੂਰੀ ਦੁਨੀਆ 'ਚ ਇਕੱਲਾ ਹੋਏਗਾ। ਜਿੰਨਾ ਚਿਰ ਤੁਹਾਡੇ ਘਰ ਦੇ ਵਿੱਚ ਹੀ ਕੋਈ ਕਿਸੇ ਦਾ ਨਾਮ ਮਨਦੀਪ ਨਹੀਂ ਰੱਖਦਾ ਤੇ ਦੂਜਾ ਮਨਦੀਪ ਨਹੀਂ ਹੋਣਾ। ਇਸ ਕਰਕੇ ਉਸ ਦਿਨ ਤੋਂ ਗੱਲ ਲੜ ਬੰਨੀ, ਮੈਂ ਜਿੱਥੇ ਵੀ ਕਿਤੇ ਜ਼ਿਕਰ ਹੋਵੇ, ਮੇਰਾ ਨਾਂ ਕੋਈ ਅੱਧਾ ਲਵੇ, ਮਨਦੀਪ ਲਵੇ, ਮੈਂ ਸਮਾਂ ਗੁੱਸੇ ਹੋ ਜਾਂਦਾ ਵੀ ਨਹੀਂ ਯਾਰ, ਤੂੰ ਮੇਰੀ ਪਛਾਣ ਮਾਰ ਰਿਹਾ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹ ਕਰੂੰਗਾ ਵੀ ਜਿੱਥੇ ਵੀ ਕਿਤੇ ਤੁਸੀਂ ਸੋਸ਼ਲ ਮੀਡੀਆ ਤੇ ਆਪਣਾ ਨਾਂ ਲਿਖਦੇ ਹੋ ਤਾਂ ਉੱਥੇ ਨਾਂ ਦੇ ਨਾਲ ਹਿੰਮਤਪੁਰਾ ਜ਼ਰੂਰ ਲਿਖਿਓ। ਇੱਕ ਸ਼ਬਦ ਹੀ ਵੱਧ ਆ, ਪਰ ਸਾਡੀ ਪਛਾਣ ਹੋਰ ਜ਼ਿਆਦਾ ਕਾਇਮ ਹੁੰਦੀ ਆ। ਤੁਹਾਨੂੰ ਕਿਸੇ ਨੇ ਲੱਭਣਾ ਤਾਂ ਹਿੰਮਤਪੁਰਾ ਲਿਖੂ, ਅਗਲਾ ਬਹੁਤ ਸੌਖਿਆਂ ਲੱਭ ਜੂ। ਮੈਂ ਉਦਾਹਰਨ ਹੀ ਦਿੰਦਾ ਕਿ ਮੰਨ ਲਓ ਕਿ ਕਿਸੇ ਦਾ ਨਾਂ ਇੱਥੇ ਸਾਡੇ 'ਚ ਨਿਰਮਲ ਸਿੰਘ ਆ ਤੇ ਲੱਖਾਂ ਨਿਰਮਲ ਸਿੰਘ ਲੱਭੇ ਹੋਣਗੇ, ਪਰ ਹਿੰਮਤਪੁਰੇ ਵਾਲਾ ਨਿਰਮਲ ਸਿੰਘ ਲੱਭਣਾ ਔਖਾ। ਤੁਸੀਂ ਗੋਤ ਲਿਖਦੇ ਹੋ, ਗੋਤ ਲਿਖੋ, ਪਰ ਨਾਲ ਹਿੰਮਤਪੁਰਾ ਜ਼ਰੂਰ ਲਿਖਿਓ। ਉਹ ਤੋਂ ਅਗਲੀ ਗੱਲ, ਮੈਂ ਮਾਫੀ ਮੰਗਦਾ, ਇਹ ਤੋਂ ਬਾਅਦ ਮੈਂ ਆਪਣੀ ਗੱਲ ਬੰਦ ਕਰੂੰਗਾ। ਮੈਂ ਵਧਾਈ ਤੁਹਾਨੂੰ ਇਸ ਗੱਲ ਦੀ ਦਿੰਦਾ ਕਿ ਜਿਹੜੇ ਇੱਥੋਂ ਦੀ ਪਨੀਰੀ ਆ, ਜਿੱਥੇ ਜਿੱਥੇ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ, ਇਕੱਲੇ ਆਪਣੇ ਪਿੰਡ ਦੇ ਲੋਕਾਂ ਨਾਲ ਨਹੀਂ, ਜਿੰਨੇ ਵੀ ਦੋਸਤ ਮਿੱਤਰ ਹੋਰ ਵੀ ਪਿੰਡਾਂ ਦੇ ਜਾਂ ਹੋਰ ਪੰਜਾਬ ਦੇ ਵਿੱਚੋਂ ਜਿੱਥੋਂ ਜਿੱਥੋਂ ਵੀ ਆ, ਜਿਹਦੇ ਜਿਹਦੇ ਵੀ ਘਰ ਜਾ ਕੇ ਜਾਣ ਦਾ ਮੌਕਾ ਮਿਲਿਆ ਤੇ ਸ਼ੁੱਧ ਪੰਜਾਬੀ ਲੱਭੀ, ਸ਼ੁੱਧ ਪੰਜਾਬੀ ਮਿਲੀ। ਇਸ ਲਈ ਤੁਸੀਂ ਇੱਕ ਤਾੜੀ ਆਪਦੇ ਨਾਂ ਤੇ ਮਾਰ ਲਓ, ਕਿਉਂਕਿ ਜਿਹੜੇ ਇਹ ਬੱਚੇ ਆ, ਇਹ ਬੱਚਿਆਂ ਨੇ ਤੁਹਾਡੀਆਂ ਜਿਹੜੀਆਂ ਖਾਹਿਸ਼ਾਂ, ਤੁਹਾਡੀਆਂ ਮੰਗਾਂ, ਤੁਹਾਡੇ ਮਨ ਦੇ ਵਲਵਲੇ ਆ, ਤੁਹਾਡੀਆਂ ਰੀਝਾਂ, ਤੁਹਾਡੇ ਸੁਪਨੇ, ਉਹਨਾਂ ਨੂੰ ਅੱਗੇ ਲੈ ਕੇ ਜਾਣਾ। ਤੇ ਜਿਹੜੀ ਅੱਜ ਦੀ ਇਹ ਨਾਈਟ ਆ, ਇਹਨਾਂ ਨੂੰ ਦੱਸਣ ਦੇ ਲਈ ਇੱਕ ਬਹੁਤ ਵੱਡਾ ਉਦਮ ਹੈ ਕਿ ਤੁਸੀਂ ਕਿੱਥੋਂ, ਤੁਹਾਡੀ ਜੜ ਕਿਹੜੀ ਆ। ਤੇ ਮੈਂ ਜਾਂਦਾ ਜਾਂਦਾ ਇੱਕ ਗੱਲ ਕਹੂੰਗਾ ਕਿ ਕਈ ਵਾਰ ਤੁਸੀਂ ਕਿਸੇ ਉਦਮ ਦੇ ਲਈ ਜੁੜਦੇ ਹੋ ਤੇ ਉਹਦੇ 'ਚ ਤੁਰਦੇ ਹੋ। ਜੋ ਤੁਸੀਂ ਮੱਕੜੀ ਦੀ ਕਹਾਵਤ ਸੁਣੀ ਆ ਕਿ ਮੱਕੜੀ ਜੀ ਉਹ ਚੜ੍ਹਦੀ ਸੀ, ਉਹ ਡਿੱਗ ਪੈਂਦੀ ਸੀ, ਆਪਾਂ ਰਾਜਿਆਂ ਦੀ, ਸਿਕੰਦਰ ਦੀ, ਪੋਰਸ ਦੀ, ਉਹਨਾਂ ਦੀ ਕਹਾਣੀ ਦੇ ਨਾਲ ਕਿ ਉਹ ਕਾਮਯਾਬ ਹੁੰਦੀ ਆ ਅਖੀਰ ਦੇ ਵਿੱਚ। ਮੈਂ ਤੇ ਗੁਰਬਖਸ਼ ਚਾਚਾ ਜੀ ਨੇ ਇੱਕ ਸਾਂਝੀ ਕੋਸ਼ਿਸ਼ ਕੀਤੀ ਸੀ, ਕਾਫੀ ਲੰਬੀ ਕੋਸ਼ਿਸ਼ ਕੀਤੀ ਸੀ ਕਿ ਪਿੰਡ ਦੇ ਵਿੱਚ ਇੱਕ ਇਹੋ ਜਿਹਾ ਕੰਮ ਹੋਵੇ ਜਿਹਨੂੰ ਸਾਡੀਆਂ ਪੀੜ੍ਹੀਆਂ ਯਾਦ ਰੱਖਣ ਤੇ ਉਸ ਸ਼ਖਸ ਨੂੰ ਮਾਣ ਮਿਲੇ। ਹੁਣ ਆਪਾਂ ਇੰਨੇ ਜਾਣੇ ਬੈਠੇ ਹਾਂ, ਮੈਂ ਇਮਾਨਦਾਰੀ ਨਾਲ ਪੁੱਛੂੰਗਾ ਇਹ ਸਾਰਿਆਂ ਨੂੰ, ਤੇ ਇੱਕ ਬੇਨਤੀ ਹੈ ਕਿ ਇੱਧਰ ਧਿਆਨ ਦਿਓ ਮਾੜਾ ਜਿਹਾ। ਆਪਾਂ ਜਿੰਨੇ ਜਾਣੇ ਇੱਥੇ ਬੈਠੇ ਹਾਂ, ਸਾਨੂੰ ਸਾਡੇ ਪਿੰਡ ਦੇ ਸੂਬੇਦਾਰ ਮੇਜਰ ਰਾਮ ਸਿੰਘ ਜੀ, ਉਹਨਾਂ ਦੇ ਨਾਂ ਬਾਰੇ ਕਿਹਨੂੰ ਕਿਹਨੂੰ ਪਤਾ, ਹੱਥ ਖੜੇ ਕਰਕੇ ਦੱਸਿਓ।
ਹੁਣ ਆਪਾਂ ਇੰਨੀ ਗਿਣਤੀ ਆ, ਆਪਣੇ ਬੱਚਿਆਂ ਨੂੰ ਨਹੀਂ, ਬੱਚਿਆਂ ਨੂੰ ਤਾਂ ਬਾਅਦ 'ਚ ਪਤਾ ਲੱਗਣਾ ਜੇ ਸਾਨੂੰ ਪਤਾ ਹੋਣਾ। ਉਹ ਸ਼ਖਸ ਜਿਹੜਾ ਹਿੰਮਤਪੁਰੇ ਦੀ ਪੈਦਾਇਸ਼ ਸੀ ਤੇ ਉਹ ਜੰਗ ਦੇ ਵਿੱਚ ਸ਼ਹੀਦ ਹੋਇਆ, ਹਿੰਮਤਪੁਰੇ ਦਾ ਨਾਂ ਰੌਸ਼ਨ ਕੀਤਾ, ਪਰ ਸਾਡੇ ਪਿੰਡ ਕੋਲ ਉਹਨਾਂ ਨਾਲ ਸੰਬੰਧਿਤ ਵੀ ਜਾਣਕਾਰੀ ਹੈ ਨਹੀਂ। ਸਾਡੇ ਪਿੰਡ ਦੇ ਵਿੱਚ ਆਪਾਂ ਇੱਕ ਕੋਸ਼ਿਸ਼ ਕੀਤੀ ਸੀ ਕਿ ਲਾਇਬ੍ਰੇਰੀ ਉਹਨਾਂ ਦੇ ਨਾਂ ਤੇ ਬਣਾਈ ਜਾਵੇ, ਪਰ ਚੰਦਰੀ ਸਿਆਸਤ ਨੂੰ ਕੌਣ ਕਹੇ ਕਿ ਆਉਣਾ ਇੰਜ ਕਰ। ਉਹ ਜਿਹੜੀ ਉਹ ਸੋਚ ਸੀ, ਇੱਕ ਸਿਆਸਤ ਦੀ ਭੇਟ ਚੜ੍ਹ ਗਈ। ਮੈਂ ਕਿਸੇ ਨੂੰ ਬਲੇਮ ਨਹੀਂ ਕਰਦਾ, ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ। ਕਈ ਵਾਰ ਇਹ ਹੁੰਦਾ ਕਿ ਮਜਬੂਰੀਆਂ ਹੁੰਦੀਆਂ, ਹੋ ਸਕਦਾ ਉਹਨਾਂ ਦੀਆਂ ਮਜਬੂਰੀਆਂ ਸਾਡੇ ਨਾਲੋਂ ਵੱਡੀਆਂ ਹੋਣ, ਪਰ ਸਾਨੂੰ ਚਾਹੀਦਾ ਕਿ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਦੇ ਨਾਲ ਅਸੀਂ ਆਪਣੇ ਬੱਚਿਆਂ ਦੇ ਲਈ ਇੱਕ ਇਹੋ ਜਿਹੇ ਚਾਨਣ ਮੁਨਾਰੇ ਰੱਖ ਕੇ ਜਾਈਏ ਕਿ ਜਦੋਂ ਇਹ ਪਿੰਡ ਜਾਣ ਤੇ ਪਿੰਡ ਜਾਣ ਸਾਰ ਪਹਿਲਾਂ ਇਹਨਾਂ ਦੀ ਕੋਸ਼ਿਸ਼ ਇਹ ਹੋਵੇ ਕਿ ਇਸ ਪਿੰਡ ਨਾਲ ਜਿਹੜੀਆਂ ਅਟਰੈਕਸ਼ਨਸ ਆ ਉਹ ਦੇਖੀਏ, ਚਾਹੇ ਉਹ ਢੜਿਆਣਾ ਮੰਦਿਰ ਦੇਖਣ, ਚਾਹੇ ਉਹ ਸਾਡੇ ਗੁਰਦੁਆਰਾ ਸਾਹਿਬ ਦੇਖਣ ਤੇ ਜਾਂ ਇਹੋ ਜਿਹੀਆਂ ਜਿਹੜੀਆਂ ਯਾਦਗਾਰਾਂ ਉਹ ਦੇਖਣ। ਮੇਜਰ ਸੂਬੇਦਾਰ ਰਾਮ ਸਿੰਘ ਜੀ ਦੇ ਜੇ ਤੁਸੀਂ ਘਰ ਬਾਰੇ ਜਾਣਦੇ ਹੋ, ਸਾਡੇ ਵਿੱਚੋਂ ਸਾਰਿਆਂ ਨੂੰ ਮੈਂ ਇੱਕ ਗੱਲ ਦੱਸਾਂ ਕਿ ਜਿਹੜਾ ਸਾਡਾ ਮਹੰਤ ਸੀ, ਘੋਟਾ ਮਹੰਤ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਦੇ ਘਰ ਦੇ ਪਿੱਛੇ ਇੱਕ ਖੂਹੀ ਹੁੰਦੀ ਸੀ। ਉਹ ਖੂਹੀ ਦੇ ਨਾਲ ਗਲੀ ਦੇ ਦੂਜੇ ਪਾਸੇ ਬੋਲੇ ਨੰਬਰਦਾਰ ਕੇ ਘਰ ਦੇ ਬੈਕ ਤੇ ਇੱਕ ਹਵੇਲੀ ਸੀ। ਉਹ ਮੇਜਰ ਸੂਬੇਦਾਰ ਰਾਮ ਸਿੰਘ ਜੀ ਕੀ ਹਵੇਲੀ ਸੀ, ਜਿਹੜੀ ਅੱਜ ਸਾਡੇ ਜਾਣੀ ਕਿ ਮੈਨੂੰ ਨਾਂ ਨਹੀਂ ਕਹਿੰਦਾ, ਸ਼ਾਇਦ ਪ੍ਰੀਤ ਸਿੰਘ ਉਹਨਾਂ ਦੇ ਦੁਰਗੂ ਕੇ ਪਰਿਵਾਰ, ਉਹਨਾਂ ਦੇ ਪਰਿਵਾਰ ਕੋਲੇ ਇਸ ਟਾਈਮ, ਦੋਦੇ ਕੇ, ਸੌਰੀ ਮੈਂ ਮਾਫੀ ਚਾਹੁੰਦਾ, ਦੋਦੇ ਕੇ ਪਰਿਵਾਰ ਕੋਲੇ ਆ। ਪਰ ਗੱਲ ਸਾਡੇ ਲਈ ਦੁਰਗੂ, ਮੈਂ ਇੱਥੇ ਤੁਹਾਨੂੰ ਇੱਕ ਬੇਨਤੀ ਵੀ ਕਰੂੰਗਾ, ਮੈਨੂੰ ਲੱਗਦਾ ਕਿ ਤੁਸੀਂ ਮੇਰੀ ਐਡੀ ਦੂਰੋਂ ਆਏ ਦੀ ਬੇਨਤੀ ਜ਼ਰੂਰ ਪ੍ਰਵਾਨ ਕਰੋਗੇ, ਕਿਉਂਕਿ ਮੈਂ ਉਸ ਉਦਮ ਦੇ ਵਿੱਚ ਅਸਫਲ ਹੋਇਆ। ਉਹ ਚਾਹੇ ਮੈਂ ਆਪਣੀ ਨਾਕਾਮੀ ਨਾਲ ਹੋਇਆ, ਚਾਹੇ ਸਿਆਸਤ ਕਰਕੇ ਹੋ ਗਿਆ, ਪਰ ਆਪਾਂ ਇੱਥੇ ਬਹੁਤ ਜਾਣੇ ਇਕੱਠੇ ਹਾਂ। ਜੇ ਅਸੀਂ ਚਾਹੀਏ ਤਾਂ ਉਸ ਸ਼ਖਸ ਦੀ ਜਿਹੜੀ ਕੁਰਬਾਨੀ ਸੀ ਸਾਡੇ ਪਿੰਡ ਪ੍ਰਤੀ, ਅਸੀਂ ਉਹਨੂੰ ਜਿਉਂਦੀ ਰੱਖ ਸਕਦੇ ਹਾਂ। ਉਹਨਾਂ ਦਾ ਪਰਿਵਾਰ ਵੀ ਸਾਨੂੰ ਸਹਿਯੋਗ ਦੇਣ ਲਈ ਤਿਆਰ ਹੋ ਜਾਣਾ ਹੈ ਵੀ ਹੈ। ਇੱਕ ਵੇਲਾ ਸੀ ਜਦੋਂ ਉਹਨਾਂ ਦੀ ਯਾਦ ਦੇ ਵਿੱਚ ਪਿੰਡ ਦੇ ਸਕੂਲ ਦਾ ਨਾਂ ਬਦਲਣ ਦੀ ਗੱਲ ਤੁਰੀ ਸੀ। ਤਿੰਦੇ ਵਰਗੀਆਂ ਨੂੰ ਇਹਨਾਂ ਨੂੰ ਪਤਾ ਕਿ ਜਦੋਂ ਅਸੀਂ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ, ਉਦੋਂ ਉੱਥੇ ਇੱਕ ਫੰਕਸ਼ਨ ਹੋਇਆ ਸੀ ਜਿਹਦੇ ਵਿੱਚ ਡੀਸੀ ਮਨਦੀਪ ਸਿੰਘ ਆਏ ਸੀ ਤੇ ਉਹਨਾਂ ਦਾ ਪਰਿਵਾਰ ਵੀ ਆਇਆ ਸੀ, ਚੰਡੀਗੜ੍ਹ ਤੋਂ ਬੁਲਾਇਆ ਗਿਆ ਸੀ ਉਹਨਾਂ ਨੂੰ। ਉਹਨਾਂ ਨੇ ਉਸ ਸਮੇਂ ਕੰਪਿਊਟਰ ਦਾਨ ਕੀਤੇ ਸੀ ਆਪਣੇ ਸਕੂਲ ਲਈ ਤੇ ਡੀਸੀ ਮਨਦੀਪ ਸਿੰਘ ਤੋਂ ਐਲਾਨ ਕਰਵਾਇਆ ਗਿਆ ਸੀ ਕਿ ਸਾਡੇ ਪਿੰਡ ਦੇ ਸਕੂਲ ਦਾ ਨਾਂ ਉਹਨਾਂ ਦੇ ਨਾਂ ਤੇ ਰੱਖਿਆ ਜਾਊਗਾ। ਅੱਜ ਤੱਕ ਉਹ ਸਕੂਲ ਦਾ ਨਾਂ ਮੈਂ ਕਹਿੰਦਾ ਵੀ ਪਿੰਡ ਦੀ ਪੰਚਾਇਤ ਵੱਲੋਂ ਕੋਈ ਮਤਾ ਵੀ ਨਹੀਂ ਪਾਇਆ ਗਿਆ ਹੋਣਾ, ਫੇਰ ਹੀ ਹੋਣਾ ਸੀਗਾ।
ਤੇ ਅਸੀਂ ਆਪਣੇ ਤੌਰ ਤੇ ਸਾਂਝਾ ਉਪਰਾਲਾ ਇਹ ਕਰ ਸਕਦੇ ਹਾਂ, ਆਪਣੀ ਬਾਹਰ ਬੈਠਿਆਂ ਦਾ ਮੋਹ ਇਸ ਗੱਲ ਨਾਲ ਦਿਖਾ ਸਕਦੇ ਹਾਂ ਕਿ ਅਸੀਂ ਉਹਨਾਂ ਦੀ ਯਾਦਗਾਰ ਬਣਾਈਏ। ਮੈਂ ਨਹੀਂ ਕਹਿੰਦਾ ਕਿ ਅਸੀਂ ਉੱਥੇ ਕੋਈ ਸੱਤਵਾਂ ਅੱਠਵਾਂ ਅਜੂਬਾ ਬਣਾਉਣਾ, ਪਰ ਉਹਨਾਂ ਦੀ ਜ਼ਿੰਦਗੀ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਉੱਥੇ ਹੋਵੇ, ਉਹਨਾਂ ਦਾ ਕੋਈ ਬੁੱਤ ਹੀ ਲੱਗ ਜੇ ਛੋਟਾ ਮੋਟਾ, ਜਾਂ ਉਹਨਾਂ ਦੀ ਕੋਈ ਤਸਵੀਰ ਲੱਗ ਜੇ, ਜਾਂ ਪਿੰਡ ਦੇ ਨਾਲ ਸੰਬੰਧਿਤ ਹੋਰ ਕੋਈ ਜਾਣਕਾਰੀ ਉੱਥੇ ਲੱਗ ਜੇ, ਤਾਂ ਕਿ ਜਦੋਂ ਸਾਡੇ ਬੱਚੇ ਜਾਣ ਉਹਨਾਂ ਨੂੰ ਕਿਸੇ ਤੋਂ ਪੁੱਛਣਾ ਨਾ ਪਵੇ, ਉਹ ਉੱਥੇ ਜਾਣ ਤੇ ਦੇਖਣ। ਮੈਂ ਇੰਨਾ ਕਹਿੰਦਾ ਹੋਇਆ ਆਪ ਤੋਂ ਖਿਮਾ ਜਾਚਨਾ ਕਿ ਜਿਹੜੀ ਅੱਜ ਦੀ ਬੇਨਤੀ ਆ, ਤੁਸੀਂ ਸਾਰੇ ਜਾਣੇ ਇਕੱਠੇ ਹੋ ਕੇ ਇਹ ਤੇ ਕੰਨ ਧਰੋਗੇ ਤੇ ਮੈਂ ਉੱਥੇ ਬੈਠਾ ਮੇਰੀ ਜੋ ਸੇਵਾ ਲਾਉਂਗੇ ਮੈਂ ਤੁਹਾਡੇ ਲਈ ਹਾਜ਼ਰ ਹੋਊਂਗਾ, ਕਿਉਂਕਿ ਮੈਂ ਜਿਵੇਂ ਆਪਾਂ ਕਹਿੰਦੇ ਹਾਂ, ਮੈਂ ਤੁਹਾਡੇ ਜਾਂ ਜਿੱਥੇ ਵੀ ਕਿਤੇ ਦੋਸਤ ਮਿੱਤਰ ਆਪਣੇ ਪਿੰਡ ਦੇ ਮੇਰੇ ਸੰਪਰਕ 'ਚ ਹੋਣਗੇ, ਉਹਨਾਂ ਨਾਲ ਗੱਲ ਮੈਂ ਆਪੇ ਕਰੂੰ। ਸਾਡੀ ਜਿੰਨਾ ਵੀ ਸਾਡਾ ਆਪੋ ਆਪਣਾ ਯਾਨੀ ਕਿ ਤਮਾਨ ਹੋਇਆ, ਜਿਹਨੂੰ ਆਪਾਂ ਕਹਿੰਦੇ ਹਾਂ, ਆਪਾਂ ਇਸ ਉਦਮ ਦੇ ਵਿੱਚ ਅੱਗੇ ਹੋ ਕੇ ਤੁਰੀਏ, ਅਸੀਂ ਦੱਸੀਏ ਕਿ ਜੇ ਹਿੰਮਤਪੁਰਾ ਬਾਹਰ ਵੀ ਵਸਿਆ ਵਾ ਤੇ ਉਹ ਇਸ ਹਿੰਮਤਪੁਰੇ ਦੀ ਹਮੇਸ਼ਾ ਹੀ ਸੁੱਖ ਮੰਗਦਾ। ਇੰਨਾ ਕਹਿੰਦਾ ਹੋਇਆ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਹਿੰਦਾ ਕਿ ਜਿਨ੍ਹਾਂ ਨੇ ਮੈਨੂੰ ਇੰਨੇ ਮੋਹ ਨਾਲ ਮਿਲੇ ਹੋ। ਤੇ ਅੱਜ ਜਦੋਂ ਅੱਜ ਇਹ ਪ੍ਰੋਗਰਾਮ ਦੀ ਆਪਾਂ ਸਮਾਪਤੀ ਕਰਾਂਗੇ, ਉਹ ਤੋਂ ਪਹਿਲਾਂ ਮੇਰੇ ਡੈਡੀ ਜੀ ਸਰਦਾਰ ਗੁਰਬਚਨ ਸਿੰਘ ਦੇ ਲਿਖੇ ਹੋਏ ਲੋਕ ਤੱਥ ਉਹ ਆਪਾਂ ਰਿਲੀਜ਼ ਕਰਨੇ ਆ, ਤੇ ਮੇਰੀ ਕੋਸ਼ਿਸ਼ ਇਹ ਸੀ ਕਿ ਤੁਹਾਡੇ ਸਾਰਿਆਂ ਦੀ ਹਾਜ਼ਰੀ 'ਚ ਰਿਲੀਜ਼ ਹੋਣ, ਤੇ ਉਹ ਅੱਜ ਲੋਕ ਤੱਥ ਵੀ ਆਪਾਂ ਇੱਥੋਂ ਰਿਲੀਜ਼ ਕਰਾਂਗੇ। ਰਵਿੰਦਰ, ਇੰਨਾ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ। ਮੈਂ ਬੋਲਣੋਂ ਨਹੀਂ ਹਟਣਾ ਤੇ ਪਰ ਮੈਂ ਤੁਹਾਨੂੰ ਟਾਈਮ ਦੇ ਰਿਹਾ। Thank you.
ਜ਼ੋਰਦਾਰ ਤਾੜੀਆਂ ਮਨਦੀਪ ਲਈ। ਸੋ ਮਨਦੀਪ ਦਾ ਜਿਹੜਾ ਜਜ਼ਬਾ ਜਾਂ ਮਨਦੀਪ ਦੇ ਜਿਹੜੀ ਵਿਚਾਰਧਾਰਾ ਗੀ, ਇਹ ਦਿਲੋਂ ਨਿਕਲੇ ਹੋਏ ਬੋਲ ਨੇ। ਇਹ ਕੋਈ ਇਹ ਨਹੀਂ ਕਿ ਇਹ ਸਿਰਫ ਕਹਿਣ ਦੀਆਂ ਗੱਲਾਂ ਨੇ। ਮਨਦੀਪ ਨੇ ਮੇਰੇ ਨਾਲ ਵੀ ਬਹੁਤ ਸਾਰੀਆਂ ਗੱਲਾਂ ਨੇ ਕੀਤੀਆਂ ਨੇ ਤੇ ਉਹ ਅੰਦਰੋਂ ਵਾਕਈ ਪਿੰਡ ਲਈ ਬਹੁਤ ਗੰਭੀਰ ਹੈ। ਤੇ ਜਿਹੜਾ ਵੀ ਇਨਸਾਨ ਆਪਣੇ ਬੇਟੇ ਦਾ ਨਾਂ ਪਿੰਡ ਦੇ ਨਾਂ ਤੇ ਰੱਖ ਸਕਦਾ, ਤਾਂ ਆਪਾਂ ਸਮਝ ਸਕਦੇ ਹਾਂ ਕਿ ਉਹ ਪਿੰਡ ਨੂੰ ਕਿੰਨਾ ਪਿਆਰ ਕਰਦਾ। ਮਨਦੀਪ, ਤੇਰੇ ਬੋਲ ਸਾਡੇ ਯਾਦ ਨੇ, ਠੀਕ ਹੈ। ਇਹ ਜਿਹੜੀ ਅਸੀਂ ਆਪਣੇ ਬਿਲਕੁਲ ਆਪਣੀ ਟੀਮ ਜਿਹੜੀ ਆਪਣੀ ਹਿੰਮਤਪੁਰੀ ਦੀ ਇੱਥੇ ਆਸਟ੍ਰੇਲੀਆ 'ਚ ਬੈਠੀ ਹੈ, ਤੇਰੇ ਨਾਲ ਖੜੀ ਆ, ਤੇ ਅਸੀਂ ਪੂਰੀ ਜਿੱਥੇ ਵੀ ਤੂੰ ਜਿਸ ਤਰ੍ਹਾਂ ਦਾ ਵੀ ਸਾਨੂੰ ਹੁਕਮ ਹੋਏਗਾ, ਅਸੀਂ ਪਿੰਡ ਲਈ, ਮੈਂ ਇਸ ਚੀਜ਼ ਦੀ ਗਰੰਟੀ ਲੈ ਸਕਦਾ ਕਿ ਆਸਟ੍ਰੇਲੀਆ ਵਾਲੇ ਪਿੱਛੇ ਨਹੀਂ ਹਟਦੇ। ਤੁਸੀਂ ਇੱਕ ਵਾਰੀ ਬਸ ਹੁਕਮ ਕਰਿਓ, ਅਸੀਂ ਆਪਣੇ ਵੱਲੋਂ ਪੂਰੀ ਵਾਹ ਲਾ ਦਿਆਂਗੇ।
ਸ਼ਾਮ ਤੋਂ ਸ਼ੁਰੂ ਹੋ ਕੇ ਦੇਰ ਰਾਤ ਤੱਕ ਚੱਲੇ ਇਸ ਮਿਲਣੀ ਸਮਾਗਮ ਦੌਰਾਨ ਪਿੰਡ ਹਿੰਮਤਪੁਰਾ ਦੇ ਵੱਖ-ਵੱਖ ਪਰਿਵਾਰਾਂ ਨੂੰ ਸਨਮਾਨ ਚਿੰਨ੍ਹ ਭੇਂਟ ਕਰਨ ਦੀ ਰਸਮ ਵੀ ਮਨਦੀਪ ਖੁਰਮੀ ਹਿੰਮਤਪੁਰਾ ਕੋਲੋਂ ਕਰਵਾਈ ਗਈ। ਪ੍ਰਸਿੱਧ ਕਾਰੋਬਾਰੀ ਅਤੇ ਸੱਭਿਆਚਾਰਕ ਪ੍ਰਮੋਟਰ ਰਾਜਾ ਬੁੱਟਰ ਵੱਲੋਂ ਵਿਸ਼ੇਸ਼ ਤੌਰ ਤੇ ਤਿਆਰ ਕਰਵਾਈਆਂ 35 ਅੱਖਰੀ ਫੱਟੀਆਂ ਹਰ ਪਰਿਵਾਰ ਦੇ ਬੱਚਿਆਂ ਨੂੰ ਵੰਡੀਆਂ ਗਈਆਂ ਤਾਂ ਕਿ ਉਹ ਯਾਦ ਨਿਸ਼ਾਨੀ ਨੂੰ ਪੜ੍ਹਦਿਆਂ ਪੰਜਾਬੀ ਨਾਲ ਸੌਖਿਆਂ ਜੁੜ ਸਕਣ। ਸਾਰੇ ਪਰਿਵਾਰਾਂ ਨੂੰ ਦਿੱਤੇ ਗਏ ਸਨਮਾਨ ਚਿੰਨ੍ਹਾਂ ਦੀ ਸੇਵਾ ਸਰਦਾਰ ਗੁਰਬਖਸ਼ ਸਿੰਘ ਸਿੱਧੂ ਦੀ ਧਰਮ ਪਤਨੀ ਸ਼੍ਰੀਮਤੀ ਅਮਰਜੀਤ ਕੌਰ ਜੈਤ ਵੱਲੋਂ ਆਪਣੇ ਜ਼ਿੰਮੇ ਲਈ ਗਈ ਸੀ। ਸਮਾਗਮ ਦੌਰਾਨ ਪਿੰਡ ਹਿੰਮਤਪੁਰਾ ਦੀ ਵਿਦੇਸ਼ 'ਚ ਜੰਮੀ ਨਵੀਂ ਪੀੜ੍ਹੀ ਵੱਲੋਂ ਅਸ਼ਮਨ ਸਿੱਧੂ, ਜਸ਼ਮਨ ਸਿੱਧੂ, ਜਿਨ੍ਹਾਂ ਨੂੰ ਦਿਲਜੀਤ ਦੋਸਾਂਝ ਕੋਲੋਂ ਸਨਮਾਨ ਹਾਸਲ ਕਰਨ ਦਾ ਮਾਣ ਮਿਲਿਆ ਸੀ, ਨਾਲ ਹੀ ਗੁਰਬਾਨ ਸਿੱਧੂ, ਗ੍ਰੇਸ ਸਿੱਧੂ, ਐਸਲੀ ਸਿੱਧੂ ਸਮੇਤ ਬਹੁਤ ਸਾਰੇ ਨੰਨੇ ਮੁੰਨੇ ਬੱਚਿਆਂ ਵੱਲੋਂ ਭੰਗੜੇ ਤੇ ਗਿੱਧੇ ਦੀ ਪੇਸ਼ਕਾਰੀ ਨਾਲ ਸਮਾਗਮ ਨੂੰ ਚਾਰ ਚੰਨ ਲਾਏ ਗਏ।
ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਪਿੰਡ ਦੀਆਂ ਧੀਆਂ, ਨੂੰਹਾਂ ਅਤੇ ਵਡੇਰੀ ਉਮਰ ਦੀਆਂ ਔਰਤਾਂ ਵੱਲੋਂ ਗਿੱਧੇ ਰਾਹੀਂ ਆਪਣੇ ਚਾਅ ਮਲ੍ਹਾਰ ਪੂਰੇ ਕੀਤੇ ਗਏ।
ਲੱਡੂ ਵੰਡੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਅੱਜ ਲੱਗ ਜੂ ਪਤਾ। ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਨੱਚ ਕੇ ਦਿਖਾ ਦੇ ਮੇਰੇ ਵੀਰੇ ਦੀਏ ਸਾਲੀਏ।
ਨੱਚ ਕੇ ਦਿਖਾ ਦੇ ਮੇਰੇ ਵੀਰੇ ਦੀਏ ਸਾਲੀਏ। ਨੱਚ ਕੇ ਦਿਖਾ ਦੇ ਮੇਰੇ ਵੀਰੇ ਦੀਏ ਸਾਲੀਏ। ਨੱਚ ਕੇ ਦਿਖਾ ਦੇ ਮੇਰੇ ਵੀਰੇ।
ਸਮਾਗਮ ਦੌਰਾਨ ਮੀਡੀਆ ਖੇਤਰ ਵਿੱਚ ਸਰਗਰਮ ਨੌਜਵਾਨ ਡੀਪੀ ਸਿੰਘ ਭੁੱਲਰ, ਪ੍ਰਸਿੱਧ ਲੇਖਕ ਤੇ ਬੁਲਾਰੇ ਹਰਮੰਦਰ ਸਿੰਘ ਕੰਗ, ਹਰਦੀਪ ਸਿੰਘ ਵਿਰਕ ਨੂੰ ਸ਼ਿਰਕਤ ਕਰਨ ਤੇ ਜੀ ਆਇਆਂ ਕਹਿਣ ਦੇ ਨਾਲ-ਨਾਲ ਯਾਦਗਾਰੀ ਚਿੰਨ੍ਹਾਂ ਨਾਲ ਵੀ ਨਿਵਾਜਿਆ ਗਿਆ। ਆਪਣੇ ਸੰਬੋਧਨ ਦੌਰਾਨ ਹਰਮੰਦਰ ਸਿੰਘ ਕੰਗ ਨੇ ਆਪਣੇ ਵਿਲੱਖਣ ਅੰਦਾਜ਼ ਵਿੱਚ ਬੋਲਦਿਆਂ ਬੇਹੱਦ ਖੁਸ਼ੀ ਨਾਲ ਹਿੰਮਤਪੁਰੀਆਂ ਨੂੰ ਵਧਾਈ ਪੇਸ਼ ਕੀਤੀ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਹਰਮੰਦਰ ਸਿੰਘ ਕੰਗ ਨੇ ਆਪਣੇ ਬੋਲਾਂ ਦੌਰਾਨ ਕੀ ਕਿਹਾ।
ਕੁਝ ਸ਼ਬਦ ਕਹਿਣਗੇ।
ਮੈਂ ਇਹੀ ਕਹਿਣਾ ਚਾਹੂੰਗਾ ਕਿ ਕੱਲੀ ਸਾਂਝ ਸਾਡੀ ਆਪਣੇ ਪਿੰਡ ਨਾਲ ਨਹੀਂ ਹੁੰਦੀ। ਸਾਂਝਾਂ ਤੁਹਾਡੀਆਂ ਜਿਉਂ-ਜਿਉਂ ਦੂਰ ਤੱਕ ਫੈਲਦੀਆਂ ਜਾਂਦੀਆਂ ਤਾਂ ਤੁਹਾਡੇ ਜਿਹੜੇ ਖਿਆਲ ਆ, ਤੁਹਾਡੇ ਵਿਚਾਰ ਆ ਜਾਂ ਤੁਹਾਡੇ ਪਿੰਡ ਦਾ ਸਾਂਝ ਆ, ਹੋਰਾਂ ਨਾਲ ਵੀ ਵੱਧਦੀ ਆ। ਮੈਨੂੰ ਨਹੀਂ ਸੀ ਪਤਾ ਕਿ ਹਰਮੰਦਰ ਸਿੰਘ ਕੰਗ ਸਾਡੇ ਪਿੰਡ ਆ ਕੇ ਦੀਵਾ ਬੁਝਾਉਂਦਾ, ਕਿਉਂਕਿ ਸਾਡਾ ਜਿਹੜਾ ਪਟਵਾਰੀ ਚਾਚਾ, ਉਹਨੂੰ ਫੁੱਫੜ ਕਹਿੰਦੇ ਆ ਇਹ, ਤੇ ਜਦੋਂ ਵੀ ਇਹ ਪਿੰਡ ਜਾਂਦੇ ਆ, ਪਤਾ ਨਹੀਂ ਕਿੰਨੇ ਦੀਵੇ ਬੁਝਾ ਕੇ ਮੁੜਦੇ ਆ। ਤੇ ਮੈਂ ਕੰਗ ਬਾਈ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੇ ਧੰਨਵਾਦ, ਜੀ ਆਇਆਂ ਨੂੰ ਤੁਹਾਡਾ। ਸਾਡਾ ਕੋਸ਼ਿਸ਼ ਆ ਕਿ ਨਾਲ ਹੈਰੀ ਵੀਰ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਡੀਪੀ ਸਿੰਘ ਭੁੱਲਰ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਡੀਪੀ ਭੁੱਲਰ ਤੇ ਕੰਗ, ਜੇ ਮੈਂ ਇਹਨਾਂ ਬਾਰੇ ਕਹਾਂ ਕਿ ਮੀਡੀਆ ਦੇ ਵਿੱਚ ਜੁੜੇ ਹੋਏ ਸੱਜਣ ਤੇ ਆਸਟ੍ਰੇਲੀਆ ਦੀ ਧਰਤੀ ਤੇ ਇਹਨਾਂ ਨੇ ਪੰਜਾਬੀਅਤ ਦੇ ਲਈ ਜਿੰਨਾ ਕਿ ਇਹਨਾਂ ਨੇ ਕੰਮ ਕੀਤਾ, ਮੈਂ ਤਾਂ ਇਹਨਾਂ ਅੱਗੇ ਬੌਣਾ। ਤੇ ਮੈਂ ਸਭ ਤੋਂ ਜਿਹੜੀ ਖਾਸ ਗੱਲ ਇਹ ਕਿ ਜਦੋਂ ਮੈਂ ਏਅਰਪੋਰਟ ਤੇ ਉਤਰਨਾ ਸੀ, ਜਦੋਂ ਮੈਂ ਇੱਥੇ ਆਉਣਾ ਸੀ, ਮੈਂ ਭੁੱਲਰ ਸਾਹਿਬ ਨੂੰ ਕਿਹਾ, ਮੈਂ ਵੈਸੇ ਹੀ ਪੁੱਛ ਬੈਠਾ ਕਿ ਮੈਂ ਆਉਣਾ, ਮੈਲਬਰਨ ਆਉਣਾ। ਇਹ ਕਹਿੰਦੇ ਵੀ ਜੀ ਆਇਆਂ ਨੂੰ, ਕੋਈ ਗੱਲ ਨਹੀਂ, ਮੈਂ ਸਾਹਮਣੇ ਹੋਊਂਗਾ। ਪਰ ਜਦੋਂ ਉਹਨੂੰ ਬਾਅਦ 'ਚ ਪਤਾ ਲੱਗਿਆ ਕਿ ਇਹ ਬੰਦਾ ਸੀ ਪਰਥ, ਪਰ ਮੈਨੂੰ ਏਅਰਪੋਰਟ ਤੋਂ ਲੈਣ ਦੇ ਲਈ ਮੇਰੇ ਨਾਲੋਂ ਅੱਧਾ ਘੰਟਾ ਪਹਿਲਾਂ ਏਅਰਪੋਰਟ ਤੇ ਅੱਗੇ ਖੜ੍ਹਾ ਸੀ। ਇੱਕ ਤਾੜੀ ਪਹਿਲਾਂ ਤਾਂ ਭੁੱਲਰ ਸਾਹਿਬ ਦੇ ਇਸ ਜਨੂੰਨ ਨੂੰ।
ਕਿਉਂਕਿ 14-15 ਸਾਲ ਪਹਿਲਾਂ ਤੁਸੀਂ ਕਿਸੇ ਸੱਜਣ ਨੂੰ ਮਿਲੇ ਹੋਵੋ ਤੇ ਉਹ ਤੁਹਾਡੇ ਅੱਗੇ ਬਾਹਾਂ ਖਿਲਾਰੀ ਖੜਾ ਹੋਵੇ। ਇਹਨਾਂ ਨੇ, ਭੁੱਲਰ ਸਾਹਿਬ ਨੇ ਮੇਰੇ ਨਾਲ ਰੁਪਿੰਦਰ ਵੀ ਗੁੱਸੇ ਕਰਤਾ ਸੀ ਇੱਕ ਵਾਰੀ, ਕਿਉਂਕਿ ਰੁਪਿੰਦਰ ਨੂੰ ਇਹ ਸੀ ਕਿ ਮੈਂ ਪਹੁੰਚਣਾ ਪਹਿਲਾਂ। ਭੁੱਲਰ ਸਾਹਿਬ ਕਹਿੰਦੇ ਵੀ ਨਹੀਂ, ਰੁਪਿੰਦਰ ਨੂੰ ਨਾ ਕਿਸੇ ਢੰਗ ਨਾਲ ਕਹਿਣੀ ਵੀ ਮੈਂ ਆਉਣਾ। ਤੇ ਫਿਰ ਅਸੀਂ ਜਿੰਨੀ ਕੁ ਮੇਰੀ ਇੱਥੇ ਆਏ ਦੀ ਖਾਤਰਦਾਰੀ ਰੁਪਿੰਦਰ ਦੇ ਨਾਲ ਨਾਲ ਇਹਨਾਂ ਸੱਜਣਾ ਵੱਲੋਂ ਵੀ ਹੋਈ ਆ, ਤੇ ਇਹ ਮਾਣ ਸਨਮਾਨ ਤੁਹਾਨੂੰ ਕਰਕੇ ਅਸੀਂ ਖੁਸ਼ੀ ਮਹਿਸੂਸ ਕਰਾਂਗੇ। ਰੁਪਿੰਦਰ ਕਰੂਗਾ ਮਾਣ ਸਨਮਾਨ ਵੀ ਨਾਲ ਤੇ ਹੈਰੀ ਵਰਗੇ। ਆਓ ਜੀ, ਪ੍ਰਵਾਨ ਕਰਿਓ ਤਿਲ ਫੁੱਲ। ਇਹ ਤੁਹਾਡੀ ਭੂਆ ਦੇ ਪਿੰਡ ਵੱਲੋਂ ਸੁਗਾਤ ਸਮਝਿਓ, ਸਾਂਭ ਕੇ ਰੱਖਿਓ।
ਬਹੁਤ ਬਹੁਤ ਸ਼ੁਕਰੀਆ ਮਨਦੀਪ, ਪਹਿਲਾਂ ਤਾਂ ਜੀ ਆਇਆਂ ਨੂੰ ਤੇ ਸਨਮਾਨ ਲਈ। ਉਹ ਕਹਿੰਦੇ ਹੁੰਦੇ ਨਾ, ਜਦੋਂ ਆਪਣੇ ਜਿੰਨੀਆਂ ਸਾਡੀਆਂ ਮਾਵਾਂ ਬੈਠੀਆਂ ਉਹਨਾਂ ਨੂੰ ਪਤਾ ਹੁੰਦਾ ਵੀ ਪੁਰਾਣੇ ਸਮਾਂ ਸੀ ਨਾ ਜਿਹੜਾ, ਜਦੋਂ ਘਰੇ ਸਬਜ਼ੀ ਨਹੀਂ ਚੱਜ ਦੀ ਬਣਦੀ ਸੀ ਜਾਂ ਸਾਡੇ ਵਰਗੇ ਹੁੰਦੇ ਵੀ ਕੱਦੂ ਨਹੀਂ ਖਾਂਦਾ ਮੁੰਡਾ, ਤਾਂ ਗੁਆਂਢੀਆਂ ਨੂੰ ਮੰਗ ਲੈਂਦੇ ਸੀ ਵੀ ਦੇਈਂ ਭਾਈ। ਜਾਂ ਫਿਰ ਸਾਡੀਆਂ ਪੁਰਾਣੀਆਂ ਬੀਬੀਆਂ ਹੁੰਦੀਆਂ ਸੀ, ਕਹਿੰਦੀਆਂ ਬਖਤਿਆਰ ਕੁਰੇ ਆ ਸਾਡਾ ਬਚਨਾ ਨਾ ਲੇਟ ਆਇਆ ਘਰੇ ਤੇ ਸਾਡੇ ਤਾਂ ਜਿਹੜਾ ਆਟਾ ਸੀਗਾ ਅਸੀਂ ਪਕਾ ਲਿਆ, ਦੋ ਮੰਨੀਆਂ ਪਈਆਂ ਦਾ ਦੇ ਜਾਓ। ਸੋ ਉਹ ਮੰਨੀਆਂ ਵਾਲੇ ਆ ਅਸੀਂ, ਪਿੰਡ ਹਿੰਮਤਪੁਰੇ ਦੀ ਨਾਈਟ ਆ, ਅਸੀਂ ਗਵਾਂਢੀ ਐਵੇਂ ਵਿੱਚ ਵੜ ਗਏ ਆ ਕੇ। ਮੈਂ ਬਾਈ ਨੂੰ ਰੁਪਿੰਦਰ ਨੂੰ ਕਿਹਾ ਸੀ, ਮੈਂ ਕਿਹਾ ਬਾਈ ਸੌਰੀ ਅਸੀਂ ਬਿਨਾਂ ਸੱਦੇ ਆਏ ਆ, ਪਰ ਅਸੀਂ ਮਾਣ ਨਾਲ ਆਏ ਆ, ਸਾਨੂੰ ਮਾਣ ਹੋਇਆ ਬਾਈ। ਅਸੀਂ ਗੱਲ ਕਰ ਰਹੇ ਸੀ ਬਾਈ ਹੋਰੇ ਸਾਰੇ ਕਿ ਯਾਰ ਤੁਹਾਡੀ ਹਿੰਮਤ ਹੈ ਇਹ, ਤੁਹਾਡੇ ਦਾ ਨਾਂ ਹੀ ਹਿੰਮਤ ਤੋਂ ਸ਼ੁਰੂ ਹੁੰਦਾ, ਤੁਹਾਡਾ ਪਿੰਡ ਦਾ ਨਾਂ ਲੈ ਕੇ ਮੂੰਹ ਭਰ ਜਾਂਦਾ, ਸਾਨੂੰ ਹਿੰਮਤ ਮਿਲਦੀ ਆ। ਬਾਈ ਮਨਦੀਪ ਬਹੁਤ ਬਹੁਤ ਜੀ ਆਇਆਂ ਨੂੰ, ਬਾਈ ਰੁਪਿੰਦਰ ਤੁਹਾਨੂੰ ਸਾਰੀ ਟੀਮ ਨੂੰ, ਸਾਰੇ ਪਿੰਡ ਨੂੰ ਬਹੁਤ ਬਹੁਤ ਵਧਾਈਆਂ। ਮੈਂ ਸਮਝਦਾ ਵੀ ਮੈਲਬਰਨ ਦੇ ਵਿੱਚ ਮੈਂ ਪਹਿਲੀ ਇਹ ਨਾਈਟ ਦੇਖਿਆ, ਕੈਨੇਡਾ ਅਮਰੀਕਾ ਤਾਂ ਆਪਾਂ ਸੁਣਦੇ ਹੁੰਦੇ ਸੀ ਜੀ ਮੋਗੇ ਦੀ ਨਾਈਟ, ਫਲਾਨੀ ਨਾਈਟ, ਧਿਉਂਕੀ ਨਾਈਟ, ਪਰ ਹਿੰਮਤਪੁਰਾ ਨਾਈਟ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਮਿਹਰਬਾਨੀ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ। ਰੁਪਿੰਦਰ।
ਧੰਨਵਾਦ ਬਾਈ ਹਰਮੰਦਰ ਕੰਗ, ਬਹੁਤ ਵਧੀਆ, ਧੰਨਵਾਦ ਬਾਈ ਜੀ। ਤੇ ਹਰਮੰਦਰ ਬਾਈ ਵੀ ਇੱਥੋਂ ਦੇ ਸੱਭਿਆਚਾਰਕ ਗਤੀਵਿਧੀਆਂ ਨਾਲ, ਮੈਲਬਰਨ ਨਾਲ ਜੁੜੇ ਹੋਏ ਨੇ। ਤੇ ਬਾਕੀ ਗਵਾਂਢੀ ਪਿੰਡ ਦੀ ਇਹਨਾਂ ਨੇ ਗੱਲ ਕੀਤੀ ਆ, ਪਿੰਡ ਦੇ ਵਿੱਚ ਸਾਡੇ ਪਤਾ ਨਹੀਂ ਕੀ ਇੱਕ ਬਰਕਤ ਲਾ ਲਓ ਜਾਂ ਵਾਰ ਲਾ ਲਓ ਜਾਂ ਮਿਹਰ ਲਾ ਲਓ ਵੀ ਪਿਆਰ ਬਹੁਤ ਆ ਪਿੰਡ ਦੇ ਵਿੱਚ। ਜਿੰਨੇ ਵੀ ਸਾਡੇ ਕੋਈ ਹੋਰ ਪਿੰਡਾਂ ਤੋਂ ਵੀ ਜਿਵੇਂ ਪਿੰਡ ਦੇ ਵਿੱਚ ਆ ਕੇ ਕੋਈ ਆ ਕੇ ਪਿੰਡ ਦੇ ਵਿੱਚ ਵਸਿਆ, ਉਹਨੂੰ ਪਿੰਡ ਨੇ ਭਰਪੂਰ ਆਪਣੇ ਨੂੰ ਬੇਸ਼ੱਕ ਕੀਤਾ ਨਾ ਹੋਵੇ, ਪਰ ਬਾਹਰਲੇ ਪਿੰਡ ਵਾਲਿਆਂ ਦਾ ਪੂਰਾ ਆਦਰ ਮਾਣ ਕੀਤਾ ਤੇ ਉਹ ਬਾਹਰਲੇ ਪਿੰਡ ਵਾਲਿਆਂ ਨੇ ਪੂਰੀ ਤਰੱਕੀਆਂ ਵੀ ਕੀਤੀਆਂ ਨੇ। ਪਰ ਅਸੀਂ ਇੱਥੇ ਮੈਲਬਰਨ ਦੇ ਵਿੱਚ ਤਾਂ ਸਾਰਾ ਪੰਜਾਬ ਹੀ ਇੱਕ ਆ, ਆਪਾਂ ਭਾਵੇਂ ਕੋਈ ਆਂਢ ਗੁਆਂਢ ਤੇ ਵੀ ਹੋਈਏ, ਪਰ ਅਸੀਂ ਸਾਰੇ ਇੱਕ ਹੀ ਆ ਤੇ ਸਾਰੇ ਪੰਜਾਬੀ ਆ ਤੇ ਸਾਰੇ ਇੱਕ ਹੀ ਪਰਿਵਾਰ ਨਾਲ ਸੰਬੰਧ ਰੱਖਦੇ ਆ। ਸੋ ਇਸ ਕਰਕੇ ਸਾਰਿਆਂ ਨੂੰ ਜੀ ਆਇਆਂ ਨੂੰ ਆ, welcome.
ਇਸ ਸਮੇਂ ਮਾਸਟਰ ਗੁਰਬਖਸ਼ ਸਿੰਘ ਸਿੱਧੂ ਜੀ ਵੱਲੋਂ ਹਿੰਮਤਪੁਰਾ ਨਾਈਟ ਦੀ 2017 ਤੋਂ ਹੋਈ ਸ਼ੁਰੂਆਤ ਅਤੇ ਹੁਣ ਤੱਕ ਦੇ ਸਫ਼ਰ ਬਾਰੇ ਬੋਲਦਿਆਂ ਇਸ ਸਮਾਗਮ ਨੂੰ ਹੋਰ ਵਧੇਰੇ ਵਧੀਆ ਰੌਚਕ ਬਣਾਉਣ ਲਈ ਸੁਝਾਅ ਪੇਸ਼ ਕੀਤੇ। ਮਨ ਨੂੰ ਖੁਸ਼ੀ ਦੇਣ ਵਾਲੀ ਗੱਲ ਇਹ ਵੀ ਸੀ ਕਿ ਇਸ ਨਾਈਟ ਸਮਾਗਮ ਦੌਰਾਨ ਹਿੰਮਤਪੁਰਾ ਦੇ ਜੰਮਪਲ ਪੁੱਤਰ ਹੀ ਆਪਣੀਆਂ ਪਤਨੀਆਂ, ਬੱਚਿਆਂ ਜਾਂ ਮਾਪਿਆਂ ਨਾਲ ਨਹੀਂ ਪਹੁੰਚਦੇ, ਸਗੋਂ ਪਿੰਡ ਦੀਆਂ ਧੀਆਂ ਆਪਣੇ ਸਹੁਰੇ ਪਰਿਵਾਰ ਦੇ ਜੀਆਂ ਨਾਲ ਵੀ ਸ਼ਿਰਕਤ ਕਰਦੀਆਂ ਨੇ।
ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਹਰ ਪਰਿਵਾਰ ਨਾਲ ਹਾਜ਼ਰੀਨ ਦੀ ਜਾਣ ਪਛਾਣ ਕਰਵਾਉਣ ਦੀ ਜ਼ਿੰਮੇਵਾਰੀ ਰੁਪਿੰਦਰ ਸਿੱਧੂ ਵੱਲੋਂ ਬਾਖੂਬੀ ਨਿਭਾਈ ਗਈ। ਸੈਂਕੜਿਆਂ ਦੀ ਤਾਦਾਦ ਵਿੱਚ ਪਿੰਡ ਦੇ ਲੋਕਾਂ ਨੂੰ ਇੱਕ ਜਗ੍ਹਾ ਇਕੱਤਰ ਕਰਨ ਦੇ ਉਪਰਾਲੇ ਦੀ ਹਰ ਕੋਈ ਤਾਰੀਫ ਕਰਦਾ ਨਜ਼ਰ ਆ ਰਿਹਾ ਸੀ। ਇਸ ਸਮਾਗਮ ਨੂੰ ਲਗਾਤਾਰ ਕਰਵਾਉਣ ਅਤੇ ਉੱਤਮ ਪ੍ਰਬੰਧ ਕਰਨ ਲਈ ਹਰਵਿੰਦਰ ਸਿੱਧੂ, ਲਖਵੀਰ ਦਿਓਲ, ਰੁਪਿੰਦਰ ਸਿੱਧੂ, ਚਰਨਜੀਤ ਕਾਲਾ, ਵਿਸ਼ਵ ਸਿੱਧੂ ਜੈਦ, ਅਮਰਜੀਤ ਕੌਰ ਪਤਨੀ ਸਰਦਾਰ ਗੁਰਬਖਸ਼ ਸਿੰਘ, ਰਵੀ ਧਾਲੀਵਾਲ, ਰਮਨ ਸਿੱਧੂ ਬਾਬੇਕਾ ਆਦਿ ਵਧਾਈ ਦੇ ਪਾਤਰ ਨੇ।
ਮਨਦੀਪ ਖੁਰਮੀ ਨੂੰ ਬੇਨਤੀ ਹੈ ਕਿ ਵੀ ਸਾਡੇ ਨਾਲ ਇੱਥੇ ਆ ਜਾਓ। ਹੈ ਜੇ ਤਾਂ ਅੱਜ ਮਨਦੀਪ ਇਸ ਹਿੰਮਤਪੁਰਾ ਨਾਈਟ ਦਾ ਸਾਡਾ ਅੱਖਾਂ ਦਾ ਤਾਰਾ ਹੈਗਾ, ਹੈ ਜਿਵੇਂ ਕਹਿੰਦੇ ਹੁੰਦਾ ਨਾ ਸਾਡਾ, ਇਸ ਕਰਕੇ ਵੀ ਤੁਹਾਡੀ ਹਾਜ਼ਰੀ ਇੱਥੇ ਸਟੇਜ ਤੇ ਜ਼ਰੂਰੀ ਆ। ਹਰ ਪਰਿਵਾਰ ਦੇ ਨਾਲ ਤੁਸੀਂ ਖੜੋ ਤੇ ਇਹ ਫਿਰ ਆਈ ਆ ਹੈ ਜੇ ਜਿਹੜੀ ਵੱਡੇ ਜਿਹੜੇ ਹੁੰਦੇ ਆ ਫਿਰ ਹੈ ਉਹਨਾਂ ਦੇ ਇਹ ਜ਼ਿੰਮੇਵਾਰੀ ਪੈਂਦੀ ਪੈਂਦੀ ਆ। ਸੋ ਇਹ ਸਾਡੇ ਪਰਿਵਾਰ ਮਾਸਟਰ ਗੁਰਬਖਸ਼ ਸਿੰਘ ਜੀ, ਮਾਸਟਰ ਗੁਰਬਖਸ਼ ਸਿੰਘ ਜੀ ਅਧਿਆਪਕ ਰਹੇ ਨੇ, ਇਹ ਟੀਚਰ ਰਹੇ ਨੇ ਪਿੰਡ ਦੇ ਵਿੱਚ, ਤੇ ਇਹਨਾਂ ਨੇ ਪਿੰਡ ਦੇ ਸਕੂਲ ਵਿੱਚ ਤੇ ਆਲੇ ਦੁਆਲੇ ਦੇ ਜਿਹੜੇ ਸਾਡੇ ਪਿੰਡ ਨੇ ਤੇ ਉਹਨਾਂ ਵਿੱਚ ਪੜ੍ਹਾਇਆ ਗਿਆ। ਤੇ ਸਾਡੇ ਚਾਚੀ ਜੀ ਤੇ ਨਾਲ ਉਹਨਾਂ ਦਾ ਸਾਰਾ ਪਰਿਵਾਰ ਇਸ ਸਮੇਂ ਤੁਸੀਂ ਦੇਖ ਸਕਦੇ ਹੋ। ਜ਼ੋਰਦਾਰ ਤਾੜੀਆਂ ਇਸ ਪਰਿਵਾਰ ਦੇ ਲਈ ਜਿਨ੍ਹਾਂ ਨੇ ਹਮੇਸ਼ਾ ਹੀ ਹਿੰਮਤਪੁਰੇ ਦੇ ਲਈ ਪੂਰਾ ਵੱਧ ਚੜ੍ਹ ਕੇ ਸਾਥ ਦਿੱਤਾ ਹੈ। ਤੇ ਨਾਲ ਹੀ ਨਾਲ ਤਸਵੀਰ ਵੀ ਇੱਕ ਕਰਵਾਈ ਜਾਏਗੀ। ਤੇ ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ। ਜਿਹੜੇ ਨਵੇਂ ਵੀ ਇਸ ਪਰਿਵਾਰ ਦੇ ਵਿੱਚ ਕਈ ਵਾਰ ਹੁੰਦਾ ਸੀ, ਜ਼ਿਆਦਾ ਤਾਂ ਅਸੀਂ ਸਾਰੇ ਪਰਿਵਾਰ ਨੂੰ ਜਾਣਦੇ ਹਾਂ, ਪਰ ਜੇ ਕੋਈ ਨਵੀਂ ਐਡੀਸ਼ਨ ਹੋਈ ਵਿਸ਼ ਤੁਸੀਂ ਆਪ ਇੰਟਰੋਡਕਸ਼ਨ ਕਰਵਾ ਸਕਦੇ ਹੋ ਜਾਂ ਕੌਣ ਹੋਏ, ਠੀਕ ਹੈ। ਹਾਂ, ਪਰ ਅਸੀਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, welcome. ਤੇ ਤੁਹਾਡੇ ਜਿੰਨੇ ਵੀ ਤੁਸੀਂ ਹਿੰਮਤਪੁਰੇ ਲਈ ਉਦਮ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਅਤੇ ਸਾਡੇ ਸਾਰਿਆਂ ਨੂੰ ਮਤਲਬ ਤਹਿ ਦਿਲੋਂ ਅਸੀਂ ਧੰਨਵਾਦੀ ਹਾਂ। ਹਾਂਜੀ, ਤੇ ਅਸੀਂ ਇਹਨਾਂ ਨੂੰ ਮਾਣ ਸਨਮਾਨ ਮੇਰੇ ਖਿਆਲ ਵਿੱਚ ਤੇ ਸਾਰਿਆਂ ਨੂੰ ਨਹੀਂ ਤੁਸੀਂ ਤੇ ਹਰ ਇੱਕ ਪਰਿਵਾਰ ਅਸੀਂ ਮਨਦੀਪ ਤੋਂ ਅਸੀਂ ਕਹਿੰਦੇ ਹਾਂ ਕਿ ਇਸ ਵਾਰ ਵੀ ਛੋਟੇ ਬੱਚਿਆਂ ਨੂੰ ਇੱਕ ਯਾਦਗਾਰੀ ਚਿੰਨ੍ਹ ਜਿਹੜੇ ਹੁੰਦਾ ਕਿ 2024 ਦਾ, ਤੇ ਇਹਨਾਂ ਟਰਾਫੀਆਂ ਪਿੱਛੇ ਵੀ ਸਾਡੇ ਚਾਚੀ ਜੀ ਦਾ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਹਮੇਸ਼ਾ ਉਦਮ ਕਰਦੇ ਕਿ ਕੋਈ ਨਾ ਕੋਈ ਜਿਹੜੀ ਆ ਯਾਦਗਾਰੀ। ਤੋਂ ਬਹੁਤ ਬਹੁਤ ਧੰਨਵਾਦ। ਤੇ ਇਹ ਜਿਹੜੇ ਯਾਦਗਾਰੀ ਚਿੰਨ੍ਹ ਆ ਸਾਂਭ ਕੇ ਰੱਖਿਓ ਬੱਚਿਓ, ਇਹ ਇੱਕ ਨਿਸ਼ਾਨੀਆਂ ਨੇ ਤੇ ਜਿਹੜੀਆਂ ਆਪਾਂ ਲੰਮੇ ਸਮੇਂ ਤੱਕ ਯਾਦ ਰੱਖਣੀਆਂ, ਤੇ ਬੜੇ ਬਹੁਤ ਸਾਰੀਆਂ ਨਿਸ਼ਾਨੀਆਂ ਇਦਾਂ ਦੀਆਂ ਆਪਾਂ ਹੋਰ ਵੀ ਆਉਣਗੀਆਂ। ਬਹੁਤ ਬਹੁਤ ਧੰਨਵਾਦ ਜੀ ਦੋਨਾਂ ਪਰਿਵਾਰਾਂ ਦਾ ਤੇ thank you for coming.
ਪੰਜਾਬ ਦਾ ਸਾਰਿਆਂ ਨਾਲੋਂ ਸੋਹਣਾ ਪਿੰਡ ਕਿਹੜਾ? ਪੰਜਾਬ ਜਾਣ ਦੇ ਵਿੱਚ ਕਿਹੜੇ ਪਿੰਡ ਸਾਰਿਆਂ ਦਾ ਜਾਣ ਨੂੰ ਜੀ ਕਰਦਾ? ਚਲੋ ਜੀ, ਬਹੁਤ ਬਹੁਤ ਧੰਨਵਾਦ, thank you. ਚਲੋ ਜੀ, ਬਹੁਤ ਬਹੁਤ ਮੁਬਾਰਕਾਂ, ਹਿੰਮਤਪੁਰਾ 2024 ਨਾਈਟ। ਤਾੜੀਆਂ, ਕੇਕ ਕੱਟਿਆ ਗਿਆ ਹੈਗਾ ਤੇ।